ਨਸ਼ਾ ਤਾਂ ਤੁਸੀਂ ਯਕੀਨ ਮੰਨੇ ਜੋ ਭਲਾ ਟਰੱਕ ਲੈ ਜਾਓ ਭਰ ਕੇ, ਇੰਨਾ ਨਸ਼ਾ ਪੰਜਾਬ 'ਚ ਹੈ।
ਕਿੱਥੋਂ?
ਮਾਲਮ ਢਾਬਾ ਇੱਥੇ ਨਾਲ ਪਿੰਡ ਆ।
ਮੋਟਰਾਂ ਦੀਆਂ ਤਾਰਾਂ ਵੱਢ, ਚੋਰੀਆਂ ਦਾ ਬੁਰਾ ਹਾਲ ਹੈ।
ਬੁਰਾ ਹਾਲ ਆ।
ਮੈਂ ਨਾ ਵੀ ਮੈਂ ਸਾਡੇ ਤੇਲ ਸਾਰੇ ਟ੍ਰਾਂਸਫਾਰਮ ਜਾ ਕੇ ਵੇਖ ਲਓ, ਕੇਬਲਾਂ ਮੋਟਰਾਂ ਦੀਆਂ ਵੱਢੀਆਂ ਪਈਆਂ।
ਹਾਂ, ਤੁਹਾਡੇ ਉਹ ਮੁਹੱਲਾ ਕਲੀਨਿਕ ਜਿਹੜੀਆਂ ਫ੍ਰੀ ਦਵਾਈਆਂ ਦਵਾਈਆਂ ਮਿਲਦੀਆਂ?
ਸਾਡੇ ਤਾਂ ਅਜੇ ਬਣਿਆ ਨਹੀਂ ਕੋਈ ਮੁਹੱਲਾ।
ਤੁਹਾਡੇ ਹੈ ਨਹੀਂ ਕੋਈ?
ਹਾਂ, ਨਾ ਕੋਈ ਹਜ਼ਾਰ ਰੁਪਈਆ ਵਾਲਾ ਆਇਆ, ਨਾ ਕੋਈ ਮੁਹੱਲਾ
ਨਹੀਂ, ਹਜ਼ਾਰ ਰੁਪਈਆ ਤਾਂ ਬੁੜੀਆਂ ਨੂੰ ਮਿਲਣਾ
ਹਾਂ, ਉਹ ਤਾਂ ਬੁੜੀਆਂ ਸਾਡੇ ਘਰੇ ਬੁੜੀਆਂ ਹੀ ਆ, ਅਸੀਂ ਕਿਹੜਾ ਬਗੈਰ ਬੁੜੀਆਂ ਵਾਲੇ ਹੈਗੇ।
ਤੁਹਾਡੇ ਪਿੰਡ 'ਚ ਨੌਕਰੀ ਮਿਲੀ ਕਿਸੇ ਨੂੰ?
ਨੌਕਰੀਆਂ ਮਿਲ ਗਈਆਂ ਸਾਡੇ।
ਹਾਂਜੀ ਬਾਈ ਜੀ, ਐਤਕੀ ਫਿਰੋਜ਼ਪੁਰ ਇਲਾਕੇ 'ਚ ਕੀ- ਕਿਹਦਾ ਪ੍ਰਭਾਵ ਲੱਗਦਾ? ਬੌਬੀ ਮਾਨ, ਸ਼ੇਰ ਸਿੰਘ ਘੁਬਾਇਆ, ਸੋਢੀ ਜੀ, ਕਾਕਾ ਬਰਾੜ, ਕਿਹਦਾ ਲੱਗਦਾ ਪ੍ਰਭਾਵ ਜੀ?
ਬੌਬੀ ਮਾਨ।
ਕਾਂਗਰਸ ਦੀ ਸੰਭਾਵਨਾ ਹੈ ਜਿਆਦੀ।
ਸ਼ੇਰ ਸਿੰਘ ਘੁਬਾਇਆ ਦੀ?
ਹਾਂਜੀ ਹਾਂਜੀ।
ਤੇ ਇਹ ਜਿੱਤ ਹੋਊਗੀ ਕੋਈ ਦਸ ਦਸ ਵੀਹ ਹਜ਼ਾਰ ਤੇ ਹੋਊਗੀ, ਇੰਨੀ ਤੇ ਹੋਊਗੀ, ਬਾਹਲੀ ਨਹੀਂ ਹੁੰਦੀ ਗੀ।
ਇਹ ਜੀ ਤਕੋਨਾ ਚੱਲ ਰਿਹਾ।
ਹੂੰ ਹੂੰ
ਅਕਾਲੀ ਦਲ ਤੇ ਆਪ, ਕਾਂਗਰਸ।
ਹਾਂਜੀ, ਫਿਰ ਕਿਹਨੂੰ ਬਣਾ ਰਹੇ ਹੋ ਐਮਪੀ ਐਤਕੀ?
ਐਮਪੀ ਤਾਂ ਜੀ ਬੀਜੇਪੀ ਨੂੰ ਹੀ ਬਣਾਵਾਂਗੇ ਮੇਰੇ ਹਿਸਾਬ ਨਾਲ।
ਸੱਤ ਸੌ ਕਿੰਨੇ ਕਿਸਾਨ ਮਾਰਤੇ ਆਵੇ, ਹੱਥ ਬੰਨ ਕੇ ਬੇਨਤੀ ਹੈ, ਪਰ ਬੀਜੇਪੀ ਨੂੰ ਵੋਟ ਨਾ ਪਾਓ ਜੀ।
ਵੀਰ ਸਿੰਘ ਬਾਦਲ, ਉਹਨਾਂ ਨੇ ਕੋਈ ਕੰਮਕਾਰ ਕਰਾਇਆ? ਕਿਵੇਂ ਕੁਝ ਲੱਗਦਾ ਉਹਨਾਂ ਦਾ ਕੁਝ ਕਰਾਇਆ ਵਾ?
ਲੀਡਰ ਤਾਂ ਸੀਗੇ ਸਰ ਕੰਮ ਦੇ, ਉਹ ਵੱਡੇ ਲੀਡਰ ਸੀ, ਪਰ ਲੋਕਾਂ ਦੇ ਵਿੱਚ ਨਹੀਂ ਵਿਚਰਦੇ ਸੀ।
ਹਾਂਜੀ ਬਾਈ ਜੀ, ਕੀ ਲੱਗਦਾ ਜੀ ਫਿਰੋਜ਼ਪੁਰ ਕੌਣ ਬਣੂ ਐਮਪੀ?
ਪਰ ਅਕਾਲੀ ਦਲ ਜਿੱਤੂਗਾ, ਬਹੁਤ ਲੀਡ ਨਾਲ ਜਿੱਤੂਗਾ ਅਕਾਲੀ ਦਲ।
ਜਿਹੜੀ ਆਮ ਆਦਮੀ ਪਾਰਟੀ ਦੇ ਦੋ ਸਾਲ ਆ, ਉਹਨਾਂ ਦੇ ਕੰਮਾਂ ਤੋਂ ਖੁਸ਼ ਹੋ?
ਹਾਂਜੀ,
ਪ੍ਰਭਾਵ ਛੱਡ ਰਹੀ ਆਮ ਆਦਮੀ ਪਾਰਟੀ ਆਪਦਾ?
ਸਰ ਕੰਮ ਥੋੜਾ ਜਿਹਾ ਘੱਟ ਕਰਦੇ ਆ, ਸ਼ੋਸ਼ਾ ਮਸ਼ਹੂਰੀ ਜ਼ਿਆਦਾ ਕਰਦੇ।
ਸਤਿ ਸ਼੍ਰੀ ਅਕਾਲ ਜੀ। ਕੁਝ ਵੱਖਰਾ ਸੁਣਨ ਤੇ ਦੇਖਣ ਦੇ ਲਈ ਡਾਊਨਲੋਡ ਕਰੋ ਤੁਹਾਡੀ ਆਪਣੀ ਐਪ। ਸਤਿ ਸ਼੍ਰੀ ਅਕਾਲ ਜੀ, ਮੈਂ rattan deep ਸਿੰਘ ਧਾਲੀਵਾਲ। ਅੱਜ ਪਹੁੰਚੇ ਹਾਂ ਲੋਕ ਸਭਾ ਹਲਕਾ ਫਿਰੋਜ਼ਪੁਰ ਦੇ ਵਿੱਚ। ਫਿਰੋਜ਼ਪੁਰ ਦੇ ਲੋਕਾਂ ਦੇ ਨਾਲ ਕਰਾਂਗੇ ਗੱਲਬਾਤ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਸ ਵਾਰ ਜਿਵੇਂ ਉੱਨੀ ਸੌ ਅਠਾਨਵੇਂ ਤੋਂ ਲਗਾਤਾਰ ਇੱਥੇ ਸ਼੍ਰੋਮਣੀ ਅਕਾਲੀ ਦਲ ਦੀ ਤੂਤੀ ਬੋਲ ਰਹੀ ਹੈ, ਕਿ ਇੱਕ ਵਾਰ ਫਿਰ ਅਕਾਲੀ ਦਲ ਦੀ ਤੂਤੀ ਬੋਲੂਗੀ ਜਾਂ ਫਿਰ ਸ਼ੇਰ ਸਿੰਘ ਘੁਬਾਇਆ ਕਰ ਸਕਣਗੇ ਕੋਈ ਕਮਾਲ, ਜਾਂ ਕਾਕਾ ਬਰਾੜ ਕਰ ਸਕਦੇ ਨੇ ਕੋਈ ਨਵਾਂ ਕਾਰਨਾਮਾ। ਦੇਖਣ ਵਾਲਾ ਹੋਊਗਾ ਬਹੁਤ ਰੋਚਕ ਮੁਕਾਬਲਾ, ਖਾਸ ਕਰਕੇ ਬੀਜੇਪੀ ਦੇ ਜਿਹੜੇ ਕੈਂਡੀਡੇਟ ਨੇ ਸੋਢੀ ਸਾਹਿਬ, ਕੀ ਉਹ ਟਵਿਸਟ ਕਰ ਸਕਦੇ ਨੇ ਬਾਜੀ? ਆਓ ਕਰਦੇ ਹਾਂ ਲੋਕਾਂ ਦੇ ਨਾਲ ਗੱਲਬਾਤ ਤੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਵੀ ਲੋਕ ਕੀ ਕਹਿੰਦੇ ਨੇ, ਉਹ ਵੀ ਬਿਨਾਂ ਕਿਸੇ ਮਸਾਲੇ ਤੋਂ। ਹਾਂਜੀ ਬਾਈ ਜੀ, ਕੀ ਲੱਗਦਾ ਕਿ ਫਿਰੋਜ਼ਪੁਰ ਵਾਲੇ ਕਿਹਨੂੰ ਐਮਪੀ ਬਣਾਉਣਗੇ?
ਸੁਰਗਵਾਸੀ ਸਰਦਾਰ ਜੋਰਾ ਸਿੰਘ ਮਾਨ ਦੇ ਬੇਟੇ ਬੌਬੀ ਮਾਨ, ਕੈਸ਼ ਮਾਨ, ਨੋਨੀ ਮਾਨ। ਮੈਂ ਪੰਦਰਾਂ ਸਾਲ ਦਾ ਸੀਗਾ ਜਦੋਂ ਅਕਾਲੀ ਦਲ ਦੇ ਨਾਲ ਮੈਂ ਖੜਾ।
ਜੀ ਪੱਕੇ ਸਪੋਰਟਰ ਲੱਗਦੇ?
ਪੱਕੇ ਸਪੋਰਟਰ ਮੈਂ ਅਕਾਲੀ ਦਲ ਦਾ।
ਸ਼ੇਰ ਸਿੰਘ ਘੁਬਾਇਆ ਕਹਿੰਦੇ ਵੀ ਉਵੇਂ ਅਕਾਲੀ ਦਲ ਦਾ ਪ੍ਰਭਾਵ ਨਹੀਂ ਰਿਹਾ, ਸੁਖਬੀਰ ਬਾਦਲ ਨੇ ਉਲਟ ਫੁਲਟ ਕਰਤਾ।
ਇਹ ਕੋਈ ਜਾਤੀ ਪਾਤੀ ਨਾਲ ਵੋਟ ਨਹੀਂ। ਸ਼ੇਰ ਸਿੰਘ ਇੱਕ ਵਾਰੀ ਵੀ ਸਾਡੇ ਪਿੰਡ ਕਿਸੇ ਖੁਸ਼ੀ ਤੇ, ਕਿਸੇ ਗਮੀ ਤੇ ਜਾਂ ਕੋਈ ਸਾਡੇ ਪਿੰਡ ਲਈ ਗ੍ਰਾਂਟ ਦਿੱਤੀ ਹੋਵੇ ਤੇ ਮੈਂ ਦਾਅਵੇਦਾਰ ਬੈਠਾ।
ਹੂੰ
ਸਾਡੇ ਪਿੰਡ ਦੇ ਵਿੱਚ ਇੱਕ ਵਾਰੀ ਆਇਆ ਵੀ ਹੋਵੇ ਕਿਸੇ ਗਮੀ 'ਚ, ਕਿਸੇ ਖੁਸ਼ੀ 'ਚ, ਜਾਂ ਕੋਈ ਇੱਕ ਰੁਪਈਏ ਦੀ ਗ੍ਰਾਂਟ ਦਿੱਤੀ ਹੋਵੇ।
ਹੂੰ
ਆਹ ਸੜਕਾਂ ਬਣਾਈਆਂ ਮਾਨ ਸਾਹਿਬ ਨੇ ਬਣਾਈਆਂ, ਆਰਓ ਲਾਏ ਮਾਨ ਸਾਹਿਬ ਨੇ, ਮੰਡੀਆਂ ਬਣਾਈਆਂ ਬਾਦਲ ਸਾਹਿਬ ਨੇ ਬਣਾਈਆਂ, ਸੁਧਾ ਸੈਂਟਰ ਬਣਾਏ ਆ, ਕਾਫੀ ਕੰਮ ਮਾਨ ਸਾਹਿਬ ਨੇ ਕੀਤੇ ਆ।
ਹਾਂ ਹੂੰ ਤੇ ਜਿਹੜੇ ਹੁਣ ਨਵੇਂ ਵਾਲੇ ਮਾਨ ਸਾਹਿਬ ਆ ਜਾਂ ਜਿਹੜੇ ਮੁੱਖ ਮੰਤਰੀ ਵੱਡੇ ਮਾਨ ਸਾਹਿਬ ਹੁਣ ਕਹੇ ਜਾਂਦੇ ਆ, ਉਹਨਾਂ ਦਾ ਕਿਵੇਂ ਆਮ ਆਦਮੀ ਪਾਰਟੀ ਦਾ?
ਹਾਂਜੀ ਹਾਂਜੀ। ਨਹੀਂ ਜੀ ਨਹੀਂ, ਇੱਕ ਬਿਜਲੀ ਤੇ ਇੱਕ ਬਸ ਕਿੰਨਾ ਨਹਿਰਾਂ ਦਾ ਪਾਣੀ ਹੈ, ਉਹ ਵੀ ਸਿਸਟਮ ਸੁਧਾਰਿਆ, ਬਾਕੀ ਕੋਈ ਕੰਮ ਨਹੀਂ।
ਹੂੰ
ਨਸ਼ਾ ਤਾਂ ਤੁਸੀਂ ਯਕੀਨ ਮੰਨੇ ਜੋ ਭਲਾ ਟਰੱਕ ਲੈ ਜਾਓ, ਟਰੱਕ ਲੈ ਜਾਓ ਭਰ ਕੇ, ਇੰਨਾ ਨਸ਼ਾ ਪੰਜਾਬ 'ਚ ਹੈ।
ਕਿੱਥੋਂ ਕਿੱਥੋਂ?
ਮਾਲਮ ਢਾਬਾ ਇੱਥੇ ਨਾਲ ਪਿੰਡ ਹੈ, ਕਿੰਨਾ ferozpur 'ਚ, ਭਲਾ ਟਰੱਕ ਭਰ ਲਓ ਨਸ਼ੇ ਦਾ, ਚਿੱਟਾ ਲੈ ਲਓ, ਪੋਸਤ ਲੈ ਲਓ, ਫੀਮ ਲੈ ਲਓ, ਕਿਹੜੀ ਚੀਜ਼ ਮਰਜ਼ੀ ਲੈ ਲਓ।
ਇਹ ਤੁਹਾਡੇ ferozpur ਚ। ਹੂੰ ਪਰ ਜਿਹੜਾ ਜਿਹੜਾ ਪ੍ਰਚਾਰ ਕਰਦੀਆਂ ਗਈਆਂ ਪਾਰਟੀਆਂ, ਖਾਸ ਕਰਕੇ ਪੰਜਾਬ ਦੀ ਸੱਤਾਧਰ ਪਾਰਟੀ, ਉਹ ਕਹਿੰਦੇ ਵੀ ਜਿਹੜੀ ਨਸ਼ਾ ਗਈ ਉਹ ਵੀ ਦੇਣ ਅਕਾਲੀ ਦਲ ਦੀ ਆ।
ਨਾ ਜੀ ਨਾ, ਹੁਣ ਤਾਂ ਨਹੀਂ ਮਜੀਠੀਆ ਗਿਆ, ਹੁਣ ਤਾਂ ਨਹੀਂ ਬਾਦਲਾਂ ਦੀ ਸਰਕਾਰ ਗਈ।
ਹੂੰ
ਉਹ ਤਾਂ ਕਹਿੰਦੇ ਮਜੀਠੀਆ ਪਕਾਉਂਦਾ ਜਾਂ ਬਾਦਲ ਪਕਾਉਂਦਾ ਨਾ, ਇਹ ਸਭ ਐਡਾ ਉਹ ਮੈਂ ਉਹਦੀ ਮਹਿਲ ਗਿਆ, ਉਹਦੇ ਵੇਖਿਆ ਮੈਂ ਮਹਿਲ, ਉਹ ਰੱਜਿਆ ਪੁੱਜਿਆ ਬੰਦਾ ਯਾਰ, ਐਡਾ ਉਹ ਨਸ਼ੇ ਪਕਾਉਂਦਾ ਯਾਰ ਉਹ।
ਹੂੰ ਹੂੰ ਤੇ ਜਿਹੜੀਆਂ ਇਹ ਕਹਿੰਦੇ ਆ ਵੀ ਬਿਆਲੀ ਹਜ਼ਾਰ ਨੌਕਰੀਆਂ ਦੇਤੀਆਂ, ਸੁਰੱਖਿਆ ਫੋਰਸ ਨਵੀਂ ਲੈ ਕੇ ਆਏ ਆ, ਸੜਕ ਸੁਰੱਖਿਆ ਫੋਰਸ, ਇਹ ਚੀਜ਼ਾਂ ਦਾ ਪ੍ਰਭਾਵ?
ਇਹ ਇਹ ਗਲਤ ਗੱਲਾਂ ਐਵੇਂ। ਕੁਛ ਨਹੀਂ ਚਾਚਾ, ਕੁਛ ਨਹੀਂ ਦਿੱਤਾ ਇਹਨਾਂ ਨੇ ਹਜੇ ਤੱਕ, ਕੱਖ ਨਹੀਂ ਦਿੱਤਾ, ਬਿਨਾਂ ਲਾਰਿਆਂ ਤੋਂ, ਬਿਨਾਂ ਝੂਠਾਂ ਤੋਂ।
ਹੂੰ
ਇੱਥੇ ਨਾ ਗਰੀਬਾਂ ਦੀ ਮਾੜੀ ਜਿਹੀ ਲੜਾਈ ਹੋ ਗਈ, ਮੈਂ ਵੀ ਸਿੱਖ, ਮੈਂ ਕਿਸੇ ਨੂੰ ਜਾਤ ਨਹੀਂ ਆਂਦਾ, ਹਰੇਕ ਜਾਤ ਰੱਬ ਦੀ ਬਣਾਈ ਹੈ।
ਜੀ।
ਉਹਨਾਂ ਦਾ ਇੱਥੇ ਪ੍ਰਧਾਨ ਹੈ ਇੱਕ, ਦੋ ਲੱਖ ਰੁਪਏ ਉਹਨਾਂ ਤੋਂ ਮੰਗਿਆ ਗਿਆ।
ਹੂੰ
ਆਮ ਆਦਮੀ ਦਾ ਪ੍ਰਧਾਨ, ਉਹਦੀ ਸੁਣਾਈ ਹੈ, ਹੋਰ ਇੱਥੇ ਕਿਸੇ ਦੀ ਸਾਡੇ ਪਿੰਡ 'ਚ ਸੁਣਾਈ ਹੈ ਨਹੀਂ ਗੀ। ਦੋ ਲੱਖ ਰੁਪਈਆ ਮੰਗਿਆ ਗਿਆ ਗਰੀਬਾਂ ਤੋਂ, ਉਹ ਮਕਾਨ ਵੇਚ ਕੇ ਦੋ ਲੱਖ ਰੁਪਈਆ ਦਿੰਦੇ ਸੀ, ਪੱਚੀ ਹਜ਼ਾਰ ਰੁਪਈਆ ਉਹਨਾਂ ਨੇ ਦੇ ਵੀ ਦਿੱਤਾ।
ਹੂੰ ਹੂੰ ਤੁਹਾਨੂੰ ਲੱਗਦਾ ਵੀ ਰਿਸ਼ਵਤ ਵਾਲਾ ਉਵੇਂ ਚੱਲ ਰਿਹਾ?
ਤੇ ਗੱਲ ਕੁਛ ਨਹੀਂ ਸੀ, ਮਾੜੀ ਜੀ ਗੱਲ ਸੀ। ਰਿਸ਼ਵਤ ਦੇ ਟਰੱਕ ਲੈ ਗਏ ਜੀ।
ਹੂੰ
ਪਟਵਾਰੀ ਨੇ ਪੰਜ ਸੌ ਸੱਠ ਰੁਪਈਆ ਮੰਗੇ ਉਨੱਤੀ ਕਨਾਲਾਂ ਤਿੰਨ ਮਰਲਿਆਂ ਦੀ ਗਰਦੌਰੀ ਦੀ ਅੰਗਰੇਜ਼ ਸਿੰਘ ਤੋਂ।
ਹੂੰ
ਉਨੱਤੀ ਕਨਾਲਾਂ ਤਿੰਨ ਮਰਲਿਆਂ ਦੀ ਗਰਦੌਰੀ ਤੇ ਪਟਵਾਰੀ ਨੇ ਪੰਜ ਸੌ ਸੱਠ ਰੁਪਈਏ ਲੈ ਗਿਆ ਉਹਦਾ ਪੀਏ।
ਤੇ ਜਿਹੜੀ ਬੀਜੇਪੀ ਆ, ਸੋਢੀ ਸਾਹਿਬ ਵੀ ਤਕੜਾ ਰਸੂਖ ਰੱਖਦੇ ਨੇ ਇਲਾਕੇ ਦੇ ਵਿੱਚ, ਇੱਕ ਲੱਗਦਾ?
ਨਹੀਂ ਜੀ ਨਹੀਂ, ਸੱਤ ਸੌ ਕਿੰਨੇ ਕਿਸਾਨ ਮਾਰਤੇ ਆਵੇ, ਹੱਥ ਬੰਨ ਕੇ ਬੇਨਤੀ ਹੈ
ਹੂੰ
ਵੋਟਰਾਂ ਨੂੰ, ਪਰ ਬੀਜੇਪੀ ਨੂੰ ਵੋਟ ਨਾ ਪਾਓ ਜੀ, ਬੀਜੇਪੀ ਨੂੰ ਵੋਟ ਨਾ ਪਾਓ ਜੀ।
ਜਿਵੇਂ ਸ਼ਹਿਰਾਂ ਦੇ ਵਿੱਚ ਕਹਿੰਦੇ ਵੀ ਵੋਟ, ਜਿਵੇਂ ਸ਼ਹਿਰਾਂ 'ਚ ਕਹਿੰਦੇ ਵੀ ਵੋਟ ਪਊਗੀ, ਲੱਗਦਾ ਵੋਟ ਪਊ?
ਨਹੀਂ ਜੀ, ਅਸ ਆਪਾਂ ਸਹਿਮਤ ਹੀ ਨਹੀਂ ਬੀਜੇਪੀ ਨਾਲ। ਸੱਤ ਸੌ ਕਿੰਨੇ ਕਿਸਾਨ ਮਾਰਤੇ ਸ਼ੁਭਦੀਪ ਦੇ ਜਦੋਂ ਮਾਰਿਆ, ਅਸੀਂ ਉੱਥੇ ਦੂਜੇ ਤੀਜੇ ਦਿਨ ਮੈਂ ਪਹੁੰਚਿਆ ਉੱਥੇ ਸਿੰਘੂ ਬਾਰਡਰ ਤੇ, ਉਹਦੀਆਂ ਭੈਣਾਂ ਉਹਦੀਆਂ ਮਾਵਾਂ ਰੋ, ਮੈਂ ਤਾਂ ਭਾਵੁਕ ਹੋ ਗਿਆ ਬਾਈ ਜੀ।
ਹੂੰ ਜੀ ਜੀ ਧੰਨਵਾਦ।
ਨਹੀਂ।
ਹਾਂਜੀ ਬਾਈ ਜੀ, ਐਤਕੀ ferozpur ਇਲਾਕੇ 'ਚ ਕਿਹਦਾ ਪ੍ਰਭਾਵ ਲੱਗਦਾ? ਬੌਬੀ ਮਾਨ, ਸ਼ੇਰ ਸਿੰਘ ਘੁਬਾਇਆ, ਸੋਢੀ ਜੀ, ਕਾਕਾ ਬਰਾੜ, ਕਿਹਦਾ ਲੱਗਦਾ ਪ੍ਰਭਾਵ ਜੀ?
ਬੋਬੀ ਮਾਨ।
ਬੌਬੀ ਮਾਨ।
ਹਾਂਜੀ।
ਕੀ ਕਾਰਨ ਆ?
ਮੋਗੇ ਲਵਾਏ ਜੀ ਅਕਾਲੀ ਸਰਕਾਰ ਤੋਂ, ਟਰਾਂਸਫਾਰਮ ਰਖਾਏ, ਮੋਟਰਾਂ ਲਵਾਈਆਂ, ਖਾਲੇ ਪੱਕੇ ਕਰਾਏ।
ਹਾਂ ਜੀ ਜੀ ਹਾਂ ਹਾਂ। ਤੇ ਜਿਹੜੇ ਮੁਕਾਬਲਾ ਦਾ ਮੁਕਾਬਲਾ ਫਿਰ ਕਾਂਗਰਸ ਨਾਲ ਰਹੂਗਾ, ਆਮ ਆਦਮੀ ਪਾਰਟੀ ਨਾਲ, ਬੀਜੇਪੀ ਨਾਲ, ਮੁਕਾਬਲਾ ਕਿਹਦੇ ਨਾਲ ਰਹੂ ਜੀ?
ਮੁਕਾਬਲੇ ਦਾ ਹਜੇ ਕੋਈ ਕਹਿ ਨਹੀਂ ਸਕਦੇ,
ਹੂੰ ਇਹ ਲੱਗਦਾ ਹੀ ਨਹੀਂ ਮੁਕਾਬਲਾ।
ਮੁਕਾਬਲਾ ਲੱਗਦਾ ਹੀ ਨਹੀਂ।
ਅੱਗੇ ਜਾਵਾਂਗੇ।
ਆਮ ਆਦਮੀ ਪਾਰਟੀ ਤਾਂ ਕਹਿੰਦੀ ਵੀ ਅਸੀਂ ਬਹੁਤ ਸਾਰੇ ਕੰਮ ਕਰਵਾਏ ਆ, ਜਿਹੜੀ ਪੰਜਾਬ ਦੀ ਸੱਤਾਧਿਰ ਪਾਰਟੀ, ਉਹ ਕਹਿੰਦੇ ਵੱਡਾ ਬਦਲਾਅ ਆਇਆ। ਤੁਹਾਡੇ ਇੱਥੇ ਐਮਐਲਏ ਵੀ ਜ਼ਿਆਦਾ ਫਿਰੋਜ਼ਪੁਰ ਏਰੀਏ 'ਚ ਆਮ ਆਦਮੀ ਪਾਰਟੀ ਦੀ ਹੈ।
ਸਾਡੇ ਐਮਐਲਏ ਸਟਾਰੀ ਆ, ਉਹ ਸਾਡੇ ਪਿੰਡ ਹੀ ਨਹੀਂ ਆਇਆ, ਫੌਜਾ ਸਿੰਘ ਸਟਾਰੀ।
ਹਾਂ, ਫੌਜਾ ਸਿੰਘ ਸਰਾਰੀ। ਹਾਂ,
ਇੱਥੇ ਸਕੂਲੇ ਆਇਆ ਸੀ ਆ ਕੋਈ ਕਰਨ ਫੰਕਸ਼ਨ ਸੀਗਾ, ਉੱਥੇ ਸੌ ਰੁਪਈਆ ਦਿੱਤਾ ਕੁੜੀਆਂ ਨੂੰ, ਉਹਨਾਂ ਨੇ ਚਲਾ ਕੇ ਮਾਰਿਆ ਪੈਰਾਂ 'ਚ।
ਜੀ, ਹਾਂ, ਹਾਂ,
ਐਮਐਲਏ ਤੂੰ ਕੋਈ ਹਜ਼ਾਰ ਪੰਜ ਸੌ ਦਾ,
ਹਾਂ ਹਾਂ ਜੀ,
ਹਜ਼ਾਰ ਪੰਜ ਸੌ ਤਾਂ ਦੇ, ਇੰਨੀਆਂ ਵੋਟਾਂ ਨਾਲ ਤੂੰ ਜਿੱਤਿਆ।
ਹਾਂ।
ਉਹਨੇ ਵੋਟਾਂ ਦੀ ਕਦਰ ਨਹੀਂ ਨਾ ਪਾਈ, ਉਹਨੇ ਮੰਗੀਆਂ ਨਹੀਂ।
ਹੋ ਹੋਰ ਪਿੰਡਾਂ 'ਚ ਗ੍ਰਾਂਟ ਗਰੂੰਟ ਆ ਰਹੀ ਹੈ? ਐਮਐਲਏ ਲੈ ਕੇ ਆ ਰਹੇ ਹੈ ਗ੍ਰਾਂਟ ਗਰੂੰਟ?
ਨਾ ਨਾ ਕੋਈ ਨਾ ਜੀ,
ਕੋਈ ਗ੍ਰਾਂਟ ਨਹੀਂ। ਹੂੰ। ਤੇ ਸ਼ੇਰ ਸਿੰਘ ਘੁਬਾਇਆ ਦਾ ਕਿਵੇਂ ਰਹਿਣ ਵਾਲਾ ਜੀ?
ਇਹ ਵੀ ਨਹੀਂ ਸਾਡੇ ਪਿੰਡ ਵਾਲਿਆ। ਦੋ ਵਾਰਾਂ ਇਹਨੂੰ ਸ਼ੇਰ ਸਿੰਘ ਨੂੰ ਫੰਡ ਦਿੱਤਾ ਮੈਂ ਘਰੇ ਸੱਦ ਕੇ, ਅਕਾਲੀ ਦਲ 'ਚ ਸੀਗਾ ਜਦੋਂ, ਤੇ ਮੈਂ ਕੰਮ ਗਿਆ ਪਟਵਾਰੀ ਦੀ ਬਦਲੀ ਕਰਾਉਣੀ ਸੀ, ਆਹਦਾ ਇਹ ਤਾਂ ਹੁੰਦਾ ਨਹੀਂ, ਹੋਰ ਜੋ ਕੋਈ ਮਰਜ਼ੀ ਕਰਾ ਲਾ, ਮੈਂ ਹੋਰ ਅਸੀਂ ਕਿਹੜਾ ਫੀਮ ਵੇਚਣੀ।
ਹੂੰ ਹੂੰ ਜੀ ਜੀ ਹੂੰ। ਹਾਂਜੀ ਬਾਪੂ ਜੀ, ਕੀ ਲੱਗਦਾ ਜੀ ਐਤਕੀ ਫਿਰੋਜ਼ਪੁਰ 'ਚ ਕਿਹਦੀ ਹਵਾ ਲੱਗਦੀ ਹੈ ਜੀ?
ਹਵਾ ਜੀ ਦੂਜਾ ਸਾਰਿਆਂ ਦੀ ਚੰਗੀ ਆ। ਹੁਣ ਹੁਣ ਵੇਖਾਂਗੇ ਜਿਹੜਾ ਹੁਣ ਗਾਂਹ ਕਿਹੜਾ ਕਿਹਨੂੰ ਜ਼ਿਆਦੀਆਂ ਪੈਂਦੀਆਂ ਨੇ।
ਹਾਂ
ਅਕਾਲੀ ਵੀ ਚੰਗੇ ਨੇ ਆਪਦੇ ਤਾਂ ਆਪ ਅਕਾਲੀ ਵੀ ਚੰਗੇ ਨੇ, ਆਪ ਵਾਲੇ ਵੀ ਚੰਗੇ ਨੇ।
ਹਾਂ
ਬੜੀਆਂ ਬੜੀਆਂ ਉਹਨਾਂ ਨੇ ਦਿੱਤੀਆਂ ਨੌਕਰੀ ਨੌਕਰੀਆਂ ਲੋਕ ਬੱਚਿਆਂ ਨੂੰ।
ਹਾਂ ਹਾਂ।
ਹਾਂਜੀ, ਤੇ ਹੁਣ
ਫੇਰ ਵੀ ਮੁਕਾਬਲੇ 'ਚ ਕੌਣ ਲੱਗਦਾ, ਕਿਹੜੀਆਂ ਦੋ ਪਾਰਟੀਆਂ ਤਾਂ ਰਹਿਣਗੀਆਂ?
ਮੁਕਾਬਲੇ ਜੀ ਇੱਥੇ ਸਾਨੂੰ ਤਾਂ ਲੱਗਦਾ ਵੀ ਜਿਹੜਾ ਹੈਗਾ ਆਪ ਵਾਲਿਆਂ ਦਾ ਤੇ ਕਾਂਗਰਸ ਦੀ ਮੁਕਾਬਲਾ ਹੈ।
ਹੂੰ ਕਾਂਗਰਸ ਦਾ ਤੇ ਅਕਾਲੀ ਦਲ ਬੌਬੀ ਮਾਨ।
ਹਾਂ, ਬੋਈ ਮਾਨ ਜੀ ਵੇਖੋ, ਇਹ ਵੀ ਬ- ਤੇਰੇ ਭੱਜੇ ਫਿਰਦੇ ਨੇ ਹੁਣ।
ਹਾਂ,
ਇਹ ਵੀ ਹੁਣ ਆਹ ਸਾਡੇ ਅੱਜ ਇੱਥੇ ਆਉਣਾ ਨੇ, ਅੱਜ- ਇੱਥੇ ਕਲੰਦਰ ਚ ਅੱਜ।
ਅੱਛਾ, ਅੱਜ ਇੱਥੇ ਆਉਣਾ, ਪਰ ਤੁਹਾਨੂੰ ਮੁਕਾਬਲਾ ਆਮ ਆਦਮੀ ਪਾਰਟੀ ਕਾਂਗਰਸ ਦਾ ਲੱਗਦਾ।
ਹਾਂਜੀ, ਇੱਥੇ ਆਉਣਾ ਨੇ ਅੱਜ। ਐਵੇਂ ਲੱਗਦਾ ਸਾਨੂੰ ਤਾਂ। ਅੱਗੋਂ ਵੇਖੋ, ਅਜੇ ਦਿਨ ਬੜੇ ਪਏ ਨੇ, ਕੀ ਹਵਾ ਕਿਹੋ ਜੀ ਕਿੱਧਰ ਪਲਟਦੀ ਆ।
ਹੂੰ ਜੀ।
ਹਾਂਜੀ ਹਾਂ,
ਤੇ ਜਿਹੜਾ ਕਾਂਗਰਸ ਦੇ ਨੇ ਸ਼ੇਰ ਸਿੰਘ ਘੁਬਾਇਆ, ਉਹ ਪਹਿਲਾਂ ਵੀ ਦੋ ਵਾਰ ਐਮਪੀ ਰਹੇ ਨੇ, ਉਦੋਂ ਕੰਮ-ਕੁਮ ਕਰਵਾਏ ਉਹਨਾਂ ਨੇ?
ਹਾਂਜੀ ਹਾਂਜੀ। ਕੋਈ ਨਹੀਂ, ਜੋ ਉਹਦਾ ਜਿਹੜੇ ਆਪਣਾ ਹੈਗੇ ਨੇ ਆਪਣਾ ਜੇ- ਜਿਹੜੇ ਪ- ਸਿਫਾਰਸ਼ੀ ਟੱਟੂ ਨੇ ਆਪਦੇ ਰਾਵਾਂ ਦਾ ਉਹਨੇ ਬਾਹਲਾ ਜ਼ਿਆਦਾ ਕੀਤਾ ਹੈ। ਸਾਡਾ ਤਾਂ ਕੋਈ ਨਹੀਂ, ਕੋਈ ਕਿਸੇ ਦਾ ਸਵਾਰਿਆ ਕਿਸੇ ਨੇ।
ਹੂੰ।
ਹਾਂ
ਤੇ ਸੁਖਬੀਰ ਸਿੰਘ ਬਾਦਲ ਨੇ ਕੰਮ ਕਰਵਾਏ, ਉਹ ਐਮਪੀ ਰਹੇ?
ਹਾਂ, ਸੁਖਬੀਰ ਸਿੰਘ ਬਾਦਲ ਜਲਾਲਾਬਾਦ ਵਾਲੇ ਹਲਕੇ ਦੇ ਤਾਂ ਆਪਦੇ ਬਥੇਰੇ ਕੰਮ ਕਰਾਏ ਨੇ ਉਹਨੇ।
ਹਾਂ।
ਹਾਂਜੀ।
ਤੇ ਇੱਧਰ ਫਿਰੋਜ਼ਪੁਰ ਫਾਜ਼ਿਲਕਾ ਵਾਲੇ ਪਾਸੇ?
ਇੱਧਰ ਵੀ ਇੱਧਰ ਵੀ ਕਰਾਉਂਦੇ ਹੀ ਰਹੇ ਨੇ, ਜਿੰਨੇ ਕੁ- ਜਿੰਨੇ ਕੁ ਜੋਗੇ ਕਰਾਉਂਦੇ ਰਹੇ ਨੇ, ਜਿੰਨੇ ਜਿੱਥੇ ਜਿੱਥੇ ਕਰਾਉਣੇ, ਜੋ ਇਹਨਾਂ ਦਾ ਬਣਦਾ ਇਹਨਾਂ ਕਰਨਾ ਹੀ ਹੁੰਦਾ ਹੈ।
ਹੂੰ ਜੀ, ਧੰਨਵਾਦ।
ਹਾਂਜੀ।
ਹਾਂਜੀ ਬਾਈ ਜੀ, ਕੀ ਲੱਗਦਾ ਐਤਕੀ ਫਿਰੋਜ਼ਪੁਰ 'ਚ ਕਿਹੜੀ ਪਾਰਟੀ ਦਾ ਦਬਦਬਾ ਲੱਗ ਰਿਹਾ ਜੀ?
ਅਜੇ ਤਾਂ ਜੀ ਕਿਸੇ ਦਾ ਨਹੀਂ ਲੱਗ ਰਿਹਾ ਜੀ।
ਹਾਂ,
ਅਜੇ ਤਾਂ ਸਾਰੇ ਅਜੇ ਟਿਕਟਾਂ ਟੁਕਟਾਂ ਡਿਕਲੇਅਰ ਹੋਈਆਂ ਨੇ, ਅਜੇ ਕਿਸੇ ਪਾਰਟੀ ਦਾ
ਨਹੀਂ ਹੁਣ ਤਾਂ ਦਿਨ ਹੀ ਥੋੜੇ ਰਹਿ ਗਏ, ਹੁਣ ਤਾਂ ਬਾਰਾਂ ਤੇਰਾਂ ਦਿਨ ਰਹਿ ਗਏ ਜੀ ਸਾਰੇ।
ਅਜੇ ਕੋਈ ਨਹੀਂ ਜੀ, ਅਜੇ ਤਾਂ ਬਸ ਸਾਰੇ ਆਪ ਮ, ਬਰਾਬਰ ਹੀ ਚੱਲ ਰਹੇ ਨੇ।
ਹਾਂ,
ਕਾਂਗਰਸ ਦੀ ਸੰਭਾਵਨਾ ਹੈ ਜ਼ਿਆਦੀ।
ਸ਼ੇਰ ਸਿੰਘ ਘੁਬਾਇਆ ਦੀ।
ਹਾਂਜੀ ਹਾਂਜੀ।
ਤੇ ਉਹਨਾਂ ਦਾ ਮੁਕਾਬਲਾ ਫਿਰ ਕਿਹਦੇ ਨਾਲ ਰਹਿਣ ਵਾਲਾ ਜੀ?
ਮੁਕਾਬਲਾ ਤਿੰਨ ਕੋਨੀ ਹੈ ਜੀ, ਵੇਖੋ ਕਿੰਦੇ ਨਾਲ ਹੁੰਦਾ ਹੁਣ।
ਹੂੰ। ਤੁਹਾਡੇ ਇਲਾਕੇ ਦੇ ਵਿੱਚ ਇੱਥੇ ਕੰਮ-ਕੁਮ ਹੋਇਆਗਾ?
ਕੰਮ ਤਾਂ ਵੈਸੇ ਹੀ ਹੁਣ ਆਮ ਆਦਮੀ ਪਾਰਟੀ ਨੇ ਕੀਤੇ ਆ ਜੀ, ਕਰੇ ਆ ਜੀ।
ਕਰੇ ਆ। ਹੂੰ।
ਹਾਂ,
ਇਹ ਤੁਹਾਡਾ ਪਿੰਡ ਕਿਹੜੇ ਵਿਧਾਨ ਸਭਾ ਹਲਕੇ ਚ ਆਉਂਦਾ? ਫਾਜ਼ਿਲਕਾ।
ਫਾਜ਼ਿਲਕਾ ਜੀ।
ਅੱਛਾ, ਇੱਥੋਂ ਦਾ ਐਮਐਲਏ ਵੀ ਆਮ ਆਦਮੀ ਪਾਰਟੀ ਦੇ ਨੇ।
ਹਾਂਜੀ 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 ਹਾਂਜੀ, ਕਰੇ ਆ, ਕਰੇ ਆ।
ਕਰੇ ਆ ਕੰਮ ਉਹਨਾਂ ਨੇ?
ਜੋ bhagwant mann ਨੇ ਕੀਤੇ ਆ ਕੰਮ ਜੀ, ਜਿਵੇਂ ਚੌਵੀ ਘੰਟੇ ਅਹ, ਖੇਤਾਂ ਨੂੰ ਬਿਜਲੀ ਤੇ ਹੋਰ ਵੀ ਜਿਵੇਂ ਨੌਕਰੀਆਂ ਦਿੱਤੀਆਂ, ਕੰਮ ਕਰੇ ਆ ਜੀ bhagwant mann ਨੇ।
ਹੂੰ ਹਾਂ, ਤੇ ਫਿਰ ਮੁਕਾਬਲਾ ਫਿਰ ਉਹਨਾਂ ਨਾਲ ਹੀ ਲੱਗ ਰਿਹਾ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ।
ਤੇ ਅਕਾਲੀ ਦਲ ਦੀ ਕੀ ਪੋਜੀਸ਼ਨ ਆ ਬੌਬੀ ਮਾਨ ਦੀ?
ਨਹੀਂ ਜੀ, ਅਕਾਲੀ ਦਲ ਦੀ ਨਹੀਂ,
ਅਕਾਲੀ ਦਲ ਦੀ ਨਹੀਂ ਪੋਜੀਸ਼ਨ। ਹੂੰ। ਜਿਵੇਂ ਸੁਖਬੀਰ ਸਿੰਘ ਬਾਦਲ ਇੱਥੋਂ ਐਮਪੀ ਰਹੇ ਆ, ਉਹਨਾਂ ਨੇ ਕੰਮਕਾਰ ਕਰਾਏ ਕੋਈ?
ਮੈਨੂੰ ਤਾਂ ਲੱਗਦਾ ਨਹੀਂ ਕੋਈ ਕੀਤਾ ਹੋਵੇ ਜੀ।
ਹੂੰ।
ਬਸ ਜਲਾਲਾਬਾਦ ਹੀ ਜੇ ਕੋਈ ਕੀਤੇ ਕੀਤੇ ਆ, ਸਾਡੇ ਏਰੀਏ 'ਚ ਤਾਂ ਕੋਈ ਕੀਤਾ ਨਹੀਂ।
ਜੀ ਜੀ, ਧੰਨਵਾਦ। ਹਾਂਜੀ ਅੰਕਲ ਜੀ, ਕਿਹੜੀ ਪਾਰਟੀ ਦਾ ਪ੍ਰਭਾਵ ਲੱਗਦਾ ਜੀ ਫਿਰੋਜ਼ਪੁਰ ਫਾਜ਼ਿਲਕਾ ਏਰੀਏ 'ਚ?
ਐਤਕੀ ਤਾਂ ਆਪ ਦਾ ਤੇ ਤਾਂ ਕਾਂਗਰਸ ਦੇ ਲੱਗੂਗਾ।
ਆਮ ਆਦਮੀ ਪਾਰਟੀ, ਕਾਂਗਰਸ ਤੇ ਅਕਾਲੀ ਦਲ, ਬੀਜੇਪੀ ਉਹਨਾਂ ਦਾ?
ਹੂੰ। ਬੀਜੇਪੀ ਦੇ ਤਾਂ ਹੈ ਨਹੀਂ ਜਮਾਂ ਹੀ ਗਏ। ਅਕਾਲੀ ਦਲ ਵੇਖੋ ਜੇ ਕੋਈ ਬੈਰ ਫੜ ਜੇ ਤਾਂ।
ਹਾਂ,
ਹਾਂ, ਟਾਈਮ ਲੱਗੂਗਾ ਜੀ, ਇਹਨਾਂ ਨੂੰ ਬਣਾਈ ਜਾਂਦੇ ਆ।
ਤੁਹਾਨੂੰ ਲੱਗਦਾ ਨਹੀਂ ਸੋਢੀ ਸਾਹਿਬ ਨੂੰ ਵੋਟ ਪਊਗੀ?
ਨਹੀਂ, ਸੋਢੀ ਸਾਹਿਬ ਨੂੰ ਵੋਟ ਘੱਟ ਪਊ ਬੀਜੇਪੀ ਕਰਕੇ।
ਹਾਂ, ਤੇ ਜਿਹੜਾ ਮੁੱਖ ਮੰਤਰੀ ਸਾਹਿਬ ਕਹਿ ਰਹੇ ਆ ਤੇਰਾਂ ਜ਼ੀਰੋ, ਉਹ ਤੁਹਾਨੂੰ ਲੱਗ ਰਿਹਾ?
ਨਹੀਂ, ਉਹਨਾਂ ਦਾ ਨਹੀਂ ਹੋਣਾਗਾ, ਉਹ ਤਾਂ ਕਰਨਾ ਵੀ ਉਹਨਾਂ ਨਹੀਂ ਹੁੰਦਾ, ਪਰ ਮਿਲੂਗਾ ਜ਼ਰੂਰ ਉਹਨਾਂ ਨੂੰ ਕੁਛ।
ਹਾਂ, ਉਹਨਾਂ ਨਹੀਂ ਹੋਣਾ, ਮਿਲੂਗਾ ਜ਼ਰੂਰ।
ਹਾਂ, ਮਿਲੂਗਾ ਜ਼ਰੂਰ।
ਤੇ ਇੱਥੇ ਤੁਹਾਡੇ ਪਿਛਲੇ ਦੋ ਸਾਲਾਂ ਦੇ ਵਿੱਚ ਕੰਮਕਾਰ ਹੋ ਰਹੇ ਆ?
ਹਾਂ, ਤਾਂ ਹੋਈ ਜਾਂਦੇ ਕੰਮ ਕਰਦਾ।
ਤੇ ਨਸ਼ੇ ਨੂੰ ਲੈ ਕੇ ਕਿਵੇਂ ਆ ਤੁਹਾਡੇ ਪਿੰਡਾਂ 'ਚ? ਜਾਂ
ਨਸ਼ਾ ਤਾਂ ਚੱਲੀ ਜਾਂਦਾ, ਉਹ ਨਹੀਂ ਰੁਕਦਾ ਨਾ।
ਉਹ ਨਹੀਂ ਰੁਕ ਰਿਹਾ?
ਉਹ ਨਾ ਦੁਕਾਨਦਾਰ ਰੁਕਦੇ ਆ, ਨਾ ਖਾਣ ਵਾਲੇ ਰੁਕਦੇ ਆ, ਤੇ ਨਾ ਰੋਕਣ ਵਾਲੇ ਰੋਕਦੇ ਆ।
ਹੂੰ। ਤੇ ਲਾਅ ਐਂਡ ਆਰਡਰ ਦੀ ਸਥਿਤੀ ਕਿਵੇਂ ਆ? ਚੋਰ ਚਕਾਰੀ?
ਉਹ ਉਹ ਠੀਕ ਆ, ਬਾਕੀ ਹੈ ਚੋਰ ਚਕਾਈ ਬਹੁਤ ਹੈ, ਉਹ ਤਾਂ ਬਹੁਤ ਜ਼ਿਆਦਾ ਹੈ, ਕਰਦੇ ਸਾਰੇ ਨਸ਼ੇ ਵਾਲੇ ਆ।
ਉਹ ਉਹ ਬਹੁਤ ਆ। ਹੂੰ ਹੂੰ। ਸ਼ੇਰ ਸਿੰਘ ਘੁਬਾਇਆ ਕਿਵੇਂ ਨੇ?
ਉਹ ਬਸ ਹੀ ਹੁਣ ਤਾਂ ਅੱਗੇ ਪਹਿਲਾਂ ਪਹਿਲਾਂ ਹੁੰਦਾ ਸੀ ਜਿੰਨਾ ਚਿਰ ਚੜਿਆ, ਹੁਣ ਥੋੜਾ ਡਾਊਨ ਹੁੰਦਾ ਜਾਂਦਾ।
ਹੂੰ। ਫਿਰ ਤੁਹਾਨੂੰ ਲੱਗਦਾ ਵੀ ਕਾਕਾ ਬਰਾੜ ਆਪਦਾ ਪ੍ਰਭਾਵ ਛੱਡਣਗੇ?
ਹੂੰ, ਛੱਡਣਗੇ ਪ੍ਰਭਾਵ।
ਉਹਦਾ ਕਾਰਨ ਕੀ ਰਹਿਣ ਵਾਲਾ, ਵੀ ਨਵੇਂ ਬੰਦੇ ਆ ਤਾਂ ਕਰਕੇ?
ਆਹ ਬੰਦੇ ਵੀ ਨਵੇਂ ਆ, ਫਿਰ ਤਿੰਨ ਸਾਲ ਪਏ ਵੀ ਅਜੇ ਆਪਦੇ।
ਹਾਂ, ਉਹ ਵੀ ਰਹਿਣ ਵਾਲਾ ਪ੍ਰਭਾਵ।
ਹਾਂ, ਉਹ ਵੀ ਪਏ ਆ, ਫਿਰ ਐਮਐਲਏ ਵੀ ਉਹਦੇ ਆ, ਉਹਨਾਂ ਨਾਲ ਪ੍ਰਭਾਵ ਪਊਗਾ।
ਹਾਂ ਜੀ, ਧੰਨਵਾਦ ਜੀ। ਹਾਂਜੀ ਬਾਈ ਜੀ, ਕੀ ਲੱਗਦਾ ਜੀ ਫਿਰੋਜ਼ਪੁਰ ਇਲਾਕੇ ਦਾ?
ਫਿਰੋਜ਼ਪੁਰ ਇਲਾਕੇ ਦਾ ਬਾਈ ਜੀ ਕਿਨੇ ਦੇ ਅਹ, ਨੋਨੀ ਬਾ ਇਹਨਾਂ ਦੀ ਮਾਨਕੀ ਵਾਹਵਾ ਕਿਨੇ ਚੱਲਦਾ ਹੁਣ ਕੱਲ ਲਿਆ ਸਰਵਾ ਕੀਤਾ ਤੇ ਤੇ ਅਕਾਲੀ ਦਲ ਦਾ ਹੈ ਵਾਹਵਾ ਝਟਕਾ ਖੜਾ ਹੈ।
ਹੂੰ।
ਹਾਂ, ਤੇ ਕਿਨੇ ਦੇ ਅਕਾਲੀ ਦਲ ਨੂੰ ਵੋਟਾਂ ਪੈਣਗੀਆਂ।
ਪੈਣਗੀਆਂ। ਤੇ ਮੁਕਾਬਲਾ ਕਿਹਦੇ ਨਾਲ ਲੱਗਦਾ ਅਕਾਲੀ ਦਲ ਦਾ ਜੀ?
ਹਾਂ, ਪੈ ਮੁਕਾਬਲਾ ਤਾਂ ਤਿਕੋਨਾ ਹੀ ਆ, ਕ- ਆਮ ਪਾਰਟੀ ਦੇ ਕਾਂਗਰਸ ਤੇ ਅਕਾਲੀ ਦਲ ਹੀ ਹੈ, ਬੀਜੇਪੀ ਦਾ ਛੁੱਟੀ ਹੋਈ ਪਈ ਹੈ।
ਹੂੰ।
ਹਾਂ, ਤੇ ਇਹਨਾਂ ਤਿੰਨਾਂ ਦਾ ਹੀ ਹੈ।
ਜੇ ਤੁਹਾਨੂੰ ਇਹ ਪੁੱਛੀਏ ਵੀ ਪਹਿਲੇ ਦੋ ਤੇ ਕੌਣ ਲੱਗਦੇ ਆ ਜ਼ਿਆਦਾ ਪ੍ਰਭਾਵ ਕਿਹੜੇ ਲੀਡਰ ਦਾ?
ਨਹੀਂ, ਹਜੇ ਤੱਕ ਤੇ- ਤਿੰਨੇ ਇੱਕੋ ਜਿਹੇ ਲੱਗਦੇ ਆ, ਇੱਕੋ ਜਿਹੇ ਲੱਗਦੇ ਆ।
ਤਿੰਨੇ ਇੱਕੋ ਜਿਹੇ ਲੱਗਦੇ।
ਹਾਂ, ਤਿੰਨੇ ਇੱਕੋ ਜਿਹੇ ਲੱਗਦੇ ਆ ਤੇ ਇਹਨਾਂ ਦਾ ਬਾਕੀ ਤੇ ਹੁਣ ਪਤਾ ਲੱਗੂ ਅਗਾਂਹ ਕੀ ਬਣਦਾ।
ਹੂੰ। ਜਿਵੇਂ ਪਿਛਲੇ ਐਮਪੀ ਚੋਣਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਵੱਡੇ ਮਾਰਜਨ ਦੇ ਨਾਲ ਜਿੱਤਿਆ, ਐਤਕੀ ਜਿਹੜਾ ਮਾਰਜਨ ਆ ਉੱਡਾ ਵੱਡਾ ਹੀ ਜੇਤੂ ਕੈਂਡੀਡੇਟ ਦਾ ਰਹੂਗਾ ਘਟੂ?
ਨਹੀਂ ਜੀ, ਥੋੜੀ ਥੋੜੀ ਵੋਟ ਤੇ ਜਿੱਤਣਗੇ।
ਥੋੜੀ ਵੋਟ ਤੇ ਜਿੱਤਣਗੇ।
ਹਾਂ, ਥੋੜੀ ਥੋੜੀ ਵੋਟ ਤੇ ਇਹ ਜਿੱਤ ਹੋਊਗੀ, ਕੋਈ ਦਸ ਦਸ ਵੀਹ ਵੀਹ ਹਜ਼ਾਰ ਤੇ ਹੋਊਗੀ, ਇੰਨੀ ਤੇ ਹੋਊਗੀ, ਬਾਹਲੀ ਨਹੀਂ ਹੁੰਦੀ ਗੀ।
ਹੂੰ, ਫਿਰ ਇੰਨੀ ਦੀ ਰਹੂਗੀ।
ਹਾਂ, ਇੰਨੀ ਤੇ ਹੋਈ ਤੇ ਤਿਕੋਨਾ ਮੁਕਾਬਲਾ। ਜੇ ਤਾਂ ਕਿਨੇ ਦੇ ਇਧਰੋਂ ਬਾਰਡਰ ਨੂੰ ਪੈ ਗਈ ਸ਼ੇਰ ਸਿੰਘ ਨੂੰ, ਤਾਂ ਉਧਰੋਂ ਅਕਾਲੀ ਦਲ ਨੂੰ ਪੈ ਗਈ ਤੇ ਬਰਾਬਰ ਜੇ ਜਾਣਗੇ।
ਹੂੰ ਹੂੰ ਹੂੰ
ਤੇ ਆਮ ਪਾਰਟੀ ਦਾ ਵੀ ਤੈਨੂੰ ਪਤਾ ਸਰਕਾਰ ਹੈਗੀ ਆ, ਕੋਈ ਸ਼ਰਮ ਸ਼ਰਮੀ ਲੋਕੀ ਪਾ ਹੀ ਦਿੰਦੇ ਆ।
ਹਾਂ,
ਤੇ ਬਾਕੀ ਸਾਡੇ ਚੋਰੀਆਂ ਵਾਲਾ ਅਸੀਂ ਬੜੇ ਦੁਖੀ ਆ। ਸਾਡੇ ਦਾ ਟਰਾਂਸਫਾਰਮ ਸਾਰਿਆਂ ਦੇ ਚੋਰੀਆਂ, ਮੋਟਰਾਂ ਦੀਆਂ ਤਾਰਾਂ ਵੱਢ, ਚੋਰੀਆਂ ਵਾਲਾ ਬੁਰਾ ਹਾਲ ਆ ਸਾਡਾ।
ਬੁਰਾ ਹਾਲ ਆ।
ਮੈਂ ਨਾ ਵੀ ਸਾਡੇ ਤੇਲ ਸਾਰੇ ਟਰਾਂਸਫਾਰਮ ਜਾ ਕੇ ਵੇਖ ਲਓ, ਕੇਬਲਾਂ ਮੋਟਰਾਂ ਦੀਆਂ ਵੱਢੀਆਂ ਪਈਆਂ ਤੇ ਚੋਰੀ ਵਾਲਾ ਤਾਂ ਐਡਾ ਮੰਦਾ ਹਾਲ ਆ, ਪੁੱਛ ਹੀ ਨਾ।
ਇਹ ਇਹ ਫਾਜ਼ਿਲਕਾ ਵਿਧਾਨ ਸਭਾ ਹਲਕਾ ਤੇ ਪਹਿਲਾਂ ਪਹਿਲਾਂ ਵਾਲੀਆਂ ਸਰਕਾਰਾਂ ਚ ਅਕਾਲੀ ਕਾਂਗਰਸ ਵੇਲੇ ਉਦੋਂ ਵੀ ਆਈ ਸੀ,
ਫਾਜ਼ਿਲਕਾ ਬਹੁਤ ਬਹੁਤ ਦੁਖੀ ਆ। ਉਦੋਂ ਘੱਟ, ਹੁਣ ਤਾਂ ਬਾਹਲਾ ਹੈ। ਉਦੋਂ ਘੱਟ ਸੀ, ਹੁਣ ਤਾਂ ਬਹੁਤ ਆ ਜੀ, ਪੁੱਛ ਹੀ ਨਾ ਜੀ, ਹੱਥਾਂ 'ਚ ਖੋਹਦੇ ਫਿਰਦੇ ਹੁਣ ਤਾਂ।
ਹੁਣ ਵਾਲਾ। ਤੇ ਪ੍ਰਸ਼ਾਸਨ ਜਾਂ ਐਮਐਲਏ?
ਕੱਖ ਨਹੀਂ, ਕੋਈ ਐਮਐਲਏ ਕੋਈ ਪ੍ਰਸ਼ਾਸਨ ਨਹੀਂ, ਕੁਛ ਨਹੀਂ ਕਰਦਾ ਜੀ। ਆ ਸਾਡੇ ਜਾ ਕੇ ਵੇਖ ਲਓ, ਆ ਇੱਥੋਂ ਲੱਗ ਜਾਓ, ਆਹ ਸਾਰੀਆਂ ਮੋਟਰਾਂ ਦੀਆਂ ਤਾਰਾਂ ਵੱਢੀਆਂ ਪਈਆਂ।
ਹੂੰ
ਇੱਧਰ ਜਾ ਕੇ ਵੇਖ ਲਓ, ਟਰਾਂਸਫਾਰਮਰ ਦਾ ਤੇਲ ਹੈ। ਮੇਰੇ ਆਪ ਦੇ ਤਿੰਨ ਟਰਾਂਸਫਾਰਮਰ ਦਾ ਤੇਲ ਹੈ ਜੀ,
ਹੂੰ
ਕੱਢ ਕੇ ਲੈ ਗਏ।
ਤੇ ਐਮਐਲਏ ਗੇੜਾ ਗੂੜਾ ਮਾਰਦੇ, ਉਹਨਾਂ ਨੂੰ ਕੁਝ ਪਤਾ?
ਐਮਐਲਏ ਨੇ ਕੀ ਕਰਨਾ ਜੀ?
ਹੂੰ
ਉਹਨੇ ਕੀ, ਉਹਨੇ ਉਹਨੂੰ ਆ ਕੇ ਵੇਖ ਲਓ, ਉਹਨੇ ਕੀ ਆਖਣਾ, ਉਹ ਹੁਣ ਆ ਕੇ ਮੈਂ ਚੋਰਾਂ ਮਗਰ ਤੁਰਿਆ ਫਿਰਾਂ।
ਹੂੰ
ਹਾਂ, ਚਿੱਟਾ ਵਾਧੂ ਆ, ਚਿੱਟਾ ਚਿੱਟਾ ਜਿੱਥੇ ਮਰਜ਼ੀ ਲੈ ਲਓ, ਹੋਰ ਚੀਜ਼ ਲੱਭੇ ਨਾ ਲੱਭੇ, ਚਿੱਟਾ ਲੱਭ ਜੂ ਜਿੱਥੇ ਮਰਜ਼ੀ ਲੈ ਲਓ।
ਹੂੰ ਇਹ ਤੁਹਾਡੇ ਏਰੀਆ 'ਚ ਪੂਰਾ ਨਸ਼ਾ, ਕੋਈ ਕੰਟਰੋਲ ਨਹੀਂ?
ਵਾਧੂ ਵਾਧੂ ਜੀ ਸਾਰੇ, ਕੋਈ ਕੰਟਰੋਲ ਨਹੀਂ ਗੋਲੀਆਂ ਦਾ ਤੇ ਚਿੱਟੇ ਦਾ ਕੋਈ ਕੰਟਰੋਲ ਹੀ ਨਹੀਂ।
ਜਿਵੇਂ ਸਰਕਾਰ ਕਹਿੰਦੀ ਹੈ ਵੀ ਕੰਟਰੋਲ, ਕੋਈ ਕੰਟਰੋਲ ਨਹੀਂ। ਤੇ ਜਦੋਂ ਸ਼ਹਿਰ ਜਾਂਦੇ ਹੋ ਤੁਸੀਂ, ਤੁਹਾਨੂੰ ਤਹਿਸੀਲ ਕਿਹੜੀ ਲੱਗਦੀ ਹੈ?
ਹਾਂ,
ਫਾਜ਼ਿਲਕਾ ਹੀ ਲੱਗਦੀ ਹੈ?
ਫਾਈਲ ਕਈ ਲੱਗਦੀ
ਉੱਥੇ ਕਿਵੇਂ ਕਰਪਸ਼ਨ ਕਰਪਸ਼ਨ ਦਾ ਘਟਿਆ ਕੰਮ ਕਿ ਹੈਗਾ?
ਨਹੀਂ? ਉਹ ਉਹ ਨਹੀਂ ਜੀ, ਅੱਜ ਤੱਕ ਮੈਂ ਤਾਂ ਨਹੀਂ ਵੇਖਿਆ ਵੀ ਜਾਂ ਰਿਸ਼ਵਤ ਦਿੱਤੀ ਆ, ਉਹ ਠੀਕ ਹੈ, ਉਹ ਠੀਕ ਚੱਲ ਰਿਹਾ ਹੈ।
ਉਹ ਠੀਕ ਹੈ, ਕਰਪਸ਼ਨ ਹੈ ਨਹੀਂ। ਹੂੰ
ਤੇ ਬਾਕੀ ਤਾਂ ਜਿਹੜਾ ਚੋਰੀਆਂ ਵਾਲਾ ਦਾ ਬੁਰਾ ਹਾਲ।
ਚੋਰੀਆਂ ਦਾ ਬੁਰਾ ਹਾਲ ਆ।
ਹਾਂ, ਚੋਰੀਆਂ ਵਾਲਾ ਸਾਡੇ ਦਾ ਬਾਹਲਾ ਬੁਰਾ ਹਾਲ।
ਹੂੰ ਜੀ, ਧੰਨਵਾਦ। ਹਾਂਜੀ ਬਾਈ ਜੀ, ਕੀ ਲੱਗਦਾ ਕਿ ਫਿਰੋਜ਼ਪੁਰ ਵਾਲੇ ਫਿਰ ਕਿਹਨੂੰ ਐਮਪੀ ਬਣਾਉਣਗੇ?
ਇਹ ਜੀ ਤਕੋਨਾ ਚੱਲ ਰਿਹਾ, ਅਕਾਲੀ ਦਲ ਤੇ ਆਪ ਕਾਂਗਰਸ।
ਹੂੰ ਹੂੰ ਕਾਂਗਰਸ। ਤੇ ਕਿਹਦਾ ਲੱਗਦਾਗਾ ਵੀ ਅਪਰ ਹੈੱਡ ਕਿਹਦਾ ਗਾ, ਕਿਹੜਾ ਅੱਗੇ ਆ?
ਇਹ ਆਏ ਆ ਜੀ, ਜਿਵੇਂ ਇਹ ਬੈਲਟ ਜੇ ਇਕੱਠੀ ਹੋ ਜੇ ਫਿਰ ਸ਼ੇਰ ਸਿੰਘ ਘੁਬਾਇਆ ਲਿਜਾ ਸਕਦਾ।
ਹਾਂ ਹਾਂ, ਜਿਹੜੀ ਬਾਰਡਰ ਬੈਲਟ ਆ।
ਹਾਂਜੀ, ਤੇ ਬਾਕੀ ਜਿਹੜੀ ਹੈ ਅੱਗੇ ਅਕਾਲੀ ਦਲ ਨੂੰ ਬੀਜੇਪੀ ਦੀ ਪੈ ਜਾਂਦੀ ਸੀ ਵੋਟ ਸ਼ਹਿਰਾਂ ਚੋਂ, ਐਤਕੀ ਉਹ ਫਿਰ ਟੁੱਟਦੀ ਟੁੱਟ ਗਈ ਵੋਟ ਅਕਾਲੀ ਦਲ ਦੀ।
ਹਾਂ ਜੀ ਜੀ, ਹਾਂ ਹਾਂ। ਤੁਹਾਡੇ ਜਿਵੇਂ ਇੱਥੇ ਤੁਸੀਂ ਫਾਜ਼ਿਲਕਾ ਦੇ ਨੇੜੇ ਹੋ ਸ਼ਹਿਰ ਦੇ ਵੀ, ਇੱਥੇ ਸੁਰਜੀਤ ਕੁਮਾਰ ਜੈਣੀ ਨੇ, ਉਧਰ ਹੰਬੋਰ ਵਾਲੇ ਪਾਸੇ ਸੁਨੀਲ ਜਾਖੜ ਨੇ, ਉਹਨਾਂ ਦਾ ਪ੍ਰਭਾਵ ਰਹੂਗਾ ਕੁਛ?
ਹਾਂਜੀ, ਉਹਨਾਂ ਦਾ ਜੀ ਜਾਖੜ ਦਾ ਕੁਝ ਰਹੂਗਾ।
ਹਾਂ, ਤੇ ਜੈਣੀ ਸਾਹਿਬ ਦਾ?
ਨਹੀਂ, ਇਹਨਾਂ ਦਾ ਉਹਨਾਂ ਹੈ ਨਹੀਂ।
ਇਹਨਾਂ ਦਾ ਉਹਨਾਂ ਹੈ ਨਹੀਂ।
ਨਹੀਂ,
ਤੇ ਇਹ ਸਰਕਾਰ ਚ ਕਿਵੇਂ ਤੁਹਾਨੂੰ ਲੱਗਦਾ ਕਰਪਸ਼ਨ ਨੂੰ ਲੈ ਕੇ, ਨਸ਼ੇ ਨੂੰ ਲੈ ਕੇ, ਲਾਅ ਐਂਡ ਆਰਡਰ ਨੂੰ ਲੈ ਕੇ ਠੀਕ ਹੈ?
ਕਰਪਸ਼ਨ ਨੂੰ ਤਾਂ ਹੈਗਾ ਠੀਕ ਹੈ ਜੀ,
ਜੀ
ਤੇ ਨਸ਼ਾ ਨਹੀਂ ਰੁਕਿਆ।
ਹਾਂ,
ਬਾਕੀ ਕੋਈ ਇਹਨਾਂ ਨੇ ਸਾਨੂੰ ਕੋਈ ਗ੍ਰਾਂਟ ਨਹੀਂ ਦਿੱਤੀ ਨਾ।
ਤੁਹਾਡੇ ਪਿੰਡਾਂ ਨੂੰ
ਅਸੀਂ ਕੰਮ ਕਰਾਇਆ ਕਾਂਗਰਸ ਦੀ ਸਰਕਾਰ 'ਚ ਨਰੇਗਾ ਤੋਂ,
ਜੀ। ਹਾਂ
ਨਰੇਗਾ ਰਾਹੀਂ ਕੰਮ ਕਰਾ ਕੇ ਸਾਨੂੰ ਦਵਿੰਦਰ ਘੁਬਾਏ ਨੇ, ਸਾਡਾ ਪਿੰਡ ਪੈ ਗਿਆ ਸੀ ਉਦੋਂ ਉਹ ਵਾਰਡ 'ਚ, ਉਹ ਸਾਨੂੰ ਸੈਂਟਰ ਵੱਲੋਂ ਜ਼ਰੂਰ ਪੈਸੇ ਮਿਲੇ ਸੀ ਅੱਠ ਲੱਖ ਰੁਪਈਆ।
ਜੀ। ਹੂੰ ਤੇ ਹੋਰ ਆਲੇ ਦੁਆਲੇ ਦੇ ਪਿੰਡਾਂ 'ਚ ਕੋਈ ਗ੍ਰਾਂਟਾਂ ਗਰੂੰਟਾਂ ਇਹਨਾਂ?
ਨਹੀਂ, ਕੋਈ ਕਿਸੇ ਨੂੰ ਕੋਈ ਗ੍ਰਾਂਟ ਨਹੀਂ ਹੈ।
ਕਿਸੇ ਨੂੰ? ਤੇ ਐਮਐਲਏ ਸਾਹਿਬ ਮਾਰਦੇ ਆ ਚੱਕਰ ਚੁੱਕਰ ਪਿੰਡਾਂ 'ਚ ਕਿ ਨਹੀਂ?
ਆਏਂ ਤਾਂ ਲਾਉਂਦੇ ਆ ਆਪਦਾ, ਜਦੋਂ ਰੱਖਦੇ ਆ ਉਹ ਵਿਖਾਉਣਾ ਹੁੰਦਾ ਵੀ ਅਸੀਂ ਪਿੰਡ 'ਚ ਗਏ ਸੀ ਫਲਾਨੇ ਥਾਂ ਤੇ, ਅਸੀਂ ਯਾਰ ਰੱਖਿਆ ਪ੍ਰੋਗਰਾਮ, ਅਸੀਂ ਐਂ ਕਰਿਆ, ਅਸੀਂ ਐਂ ਕਰਿਆ, ਪਰ ਹੋਇਆ ਕੁਛ ਨਹੀਂ।
ਹਾਂ, ਜੀ। ਹੂੰ ਤੇ ਮੁੱਖ ਮੰਤਰੀ ਸਾਹਿਬ ਦੀ ਕਾਰਜਕਾਰੀ ਕਿਵੇਂ ਦੇਖਦੇ ਹੋ?
ਉਹਨਾਂ ਦੀ ਠੀਕ ਹੈ, ਇੱਕ ਬੰਦਾ ਕੀ ਕਰ ਸਕਦਾ,
ਹੂੰ
ਉਹਦਾ ਵਾਹ ਲਾਈ ਜਾਂਦੇ ਆ, ਪਰ ਇੱਕ ਬੰਦਾ ਕੀ ਕਰ ਸਕਦਾ?
ਹੂੰ ਹੂੰ
ਆਪਣਾ ਪਰਿਵਾਰ ਹੁੰਦਾ, ਇੱਕ ਮੋਢੀ ਹੁੰਦਾ, ਉਹ ਤੋਂ ਪਰਿਵਾਰ ਨਹੀਂ ਲੋਟ ਆਉਂਦਾ।
ਜੀ।
ਅਕਸਰ ਪੰਜਾਬ ਸੰਭਾਲਣਾ ਤਾਂ ਬਹੁਤ ਔਖੀ ਗੱਲ ਹੈ।
ਹੂੰ ਅਕਾਲੀ ਦਲ ਦੀ ਸਥਿਤੀ ਕਿਵੇਂ ਆ ਤੁਹਾਡੇ ਇਲਾਕੇ 'ਚ ਜੀ?
ਵੈਸੇ ਤਾਂ ਤਿੰਨ ਨੰਬਰ ਤੇ ਆਈ।
ਵੈਸੇ ਤਿੰਨ ਨੰਬਰ ਤੇ। ਤੇ ਸੁਖਬੀਰ ਸਿੰਘ ਬਾਦਲ ਨੇ ਕੋਈ ਕੰਮ ਕਰੇ ਐਮਪੀ ਹੁੰਦੇ ਹੋਏ?
ਸਾਡੇ ਤਾਂ ਕੋਈ ਨਹੀਂ ਕੀਤਾ ਸੀਗਾ ਜੀ, ਐਵੇਂ ਆਖੀ ਜੀ।
ਹੂੰ ਤੁਹਾਡੇ ਕੋਈ ਗ੍ਰਾਂਟ ਨਹੀਂ? ਹੋਰ ਕਿਤੇ?
ਨਾ, ਸਾਡੇ ਤਾਂ ਐਕਤੀ ਜਾਂ ਕਾਂਗਰਸ ਵੇਲੇ ਹੀ ਹੋਏ ਆ ਕੰਮ ਜਿਹੜੇ ਹੋਏ ਕਾਂਗਰਸ ਵੇਲੇ।
ਕਾਂਗਰਸ ਵੇਲੇ ਹੋਏ ਜੀ। ਧੰਨਵਾਦ। ਹਾਂਜੀ ਬਾਈ ਜੀ, ਕੀ ਕਹਿੰਦਾ ਇਸ ਵਾਰ ਫਿਰ ਫਿਰੋਜ਼ਪੁਰ ਲੋਕ ਸਭਾ ਹਲਕਾ ਕੀ ਲੱਗਦਾ?
ਸਰ, ਸਾਨੂੰ ਤਾਂ ਵੇਖਣ 'ਚ ਤਿਕੋਣਾ ਮੁਕਾਬਲਾ ਲੱਗੀ ਜਾਂਦਾ ਸਰ।
ਹੂੰ ਕਿਹੜੀ ਕਿਹੜੀ ਪਾਰਟੀ ਦਾ?
ਬਸ ਕਾਂਗਰਸ, ਅਕਾਲੀ ਦਲ ਤੇ ਝਾੜੂ ਵਾਲੇ ਜੀ, ਤਿਕੋਣਾ ਮੁਕਾਬਲਾ ਚੱਲੀ ਜਾਂਦਾ।
ਹੂੰ ਤੇ ਕੋਣਾ ਮੁਕਾਬਲਾ, ਇਹ ਨਹੀਂ ਪਤਾ ਲੱਗ ਰਿਹਾ ਵੀ ਕੌਣ ਉੱਤੇ ਆ, ਕੌਣ ਦੂਜੇ ਨੰਬਰ ਤੇ ਆ, ਕਿਵੇਂ ਆ।
ਹਾਂਜੀ, ਇਹ ਅਜੇ ਜਿਵੇਂ ਟਾਈਮ ਨੇੜੇ ਆਊਗਾ ਸਰ, ਉਵੇਂ ਹੀ ਪਤਾ ਲੱਗੂਗਾ, ਅਜੇ ਥੋੜਾ ਟਾਈਮ ਪਿਆ ਹੈ।
ਹੂੰ ਅੱਜ ਤਾਂ ਜਿਵੇਂ ਦਸ ਕੁ ਦਿਨ ਹੀ ਹੁਣ ਰਹਿ ਗਏ, ਹੁਣ ਤਾਂ ਹਜੇ ਤੱਕ ਕੋਈ ਜ਼ਿਆਦਾ ਦਿਨ ਨਹੀਂ।
ਹਾਂਜੀ, ਹਾਂ ਹਾਂ, ਪੰਦਰਾਂ ਦਿਨ ਪਏ ਆ ਜੀ, ਪੰਦਰਾਂ ਦਿਨ ਬਹੁਤ ਹੁੰਦੇ ਆ ਸਰ।
ਹਾਂ, ਹੂੰ ਤੇ ਜਿਹੜੇ ਪਹਿਲਾਂ ਇੱਥੋਂ ਐਮਪੀ ਸੀਗੇ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਕੋਈ ਕੰਮਕਾਰ ਕਰਾਇਆ, ਕਿਵੇਂ ਕੁਝ ਲੱਗਦਾ ਉਹਨਾਂ ਦਾ ਕੁਝ ਕਰਾਇਆ ਵਾ?
ਲੀਡਰ ਤਾਂ ਸੀਗੇ ਸਰ ਕੰਮ ਦੇ, ਉਹ ਵੱਡੇ ਲੀਡਰ ਸੀ, ਪਰ ਲੋਕਾਂ ਦੇ ਵਿੱਚ ਨਹੀਂ ਵਿਚਰਦੇ ਸੀ। ਇਹ ਲੋ ਸਿੰਘ ਸੀ ਉਹ, ਇਹ ਬਹੁਤ ਵੱਡੀ ਕਮਜ਼ੋਰੀ ਸੀ ਉਹਨਾਂ ਦੀ।
ਹਾਂ, ਤੇ ਸ਼ੇਰ ਸਿੰਘ ਘੁਬਾਇਆ ਕਿਵੇਂ ਲੱਗ ਰਹੇ ਨੇ ਤੁਹਾਨੂੰ?
ਠੀਕ ਨੇ, ਦੇਖੋ ਸਰ, ਹੁਣ ਬਾਕੀ ਤਾਂ ਪਬਲਿਕ ਨੇ ਫੈਸਲਾ ਲੈਣਾ ਹੈ, ਉਹ ਦੇਖੋ ਮੌਕਾ ਹੀ ਦੱਸੂਗਾ।
ਜੀ। ਤੇ ਜਿਹੜੀ ਆਮ ਆਦਮੀ ਪਾਰਟੀ ਦੇ ਦੋ ਸਾਲ ਆ, ਉਹਨਾਂ ਦੇ ਕੰਮਾਂ ਤੋਂ ਖੁਸ਼ ਹੋ?
ਹਾਂਜੀ ਹਾਂਜੀ
ਪ੍ਰਭਾਵ ਛੱਡ ਰਹੀ ਆਮ ਆਦਮੀ ਪਾਰਟੀ ਆਪਦਾ?
ਸਰ, ਕੰਮ ਥੋੜਾ ਜਿਹਾ ਘੱਟ ਕਰਦੇ ਆ, ਸ਼ੋਸ਼ਾ ਮਸ਼ਹੂਰੀ ਜ਼ਿਆਦਾ ਕਰਦੇ ਆ। ਥੋੜਾ ਜਿਹਾ ਇਹਦੇ ਵਿੱਚ ਲੋਕਾਂ ਦੇ ਵਿੱਚ ਹੈਗਾ ਵੀ ਯਾਰ ਕੰਮ ਘੱਟ ਕਰਦੇ ਆ, ਮਸ਼ਹੂਰੀ ਜ਼ਿਆਦਾ ਕਰਦੇ ਆ, ਇੰਨਾ ਕੁ ਹੈਗਾ ਇਹਨਾਂ ਦੇ।
ਹੂੰ ਤੇ ਜਿਹੜੇ ਤੁਹਾਡੇ ਲੋਕਲ ਐਮਐਲਏ ਆ, ਉਹ ਵੀ ਇੱਥੋਂ ਆਮ ਆਦਮੀ ਪਾਰਟੀ ਦੇ ਨੇ, ਉਹ ਵਿਚਰਦੇ ਨੇ ਲੋਕਾਂ 'ਚ?
ਹਾਂਜੀ, ਉਹ ਵਿਚਰਦੇ ਆ, ਉਹ ਅਹ, ਮਤਲਬ ਮਿਹਨਤੀ ਇਨਸਾਨ ਹੈ ਜੀ, ਉਹ ਸਹੀ ਹੈ।
ਉਹ ਸਹੀ ਨੇ।
ਹਾਂਜੀ,
ਤੇ ਪਿੰਡਾਂ ਦੇ ਵਿੱਚ ਫੰਡ ਫੁੰਡ ਆ ਰਿਹਾ, ਕੋਈ ਗ੍ਰਾਂਟ ਗਰੂੰਟ ਆ ਰਹੀ ਆ, ਹੋ ਰਿਹਾ ਕੰਮ?
ਹੁਣ ਤਾਂ ਸਰ ਪ੍ਰਬੰਧਕ ਲੱਗੇ ਹੋਏ ਆ, ਪੰਚਾਇਤਾਂ ਭੰਗ ਹੋ ਗਈਆਂ, ਅਜੇ ਤੱਕ ਤਾਂ ਕੋਈ ਫੰਡ ਵਾਲਾ ਕੋਈ ਹੈ ਨਹੀਂ।
ਹਾਂ, ਕੋਈ ਕੁਛ ਨਹੀਂ, ਉਦਾਂ ਦਾ ਕੁਛ ਨਹੀਂ ਹੋਇਆ।
ਨਹੀਂ,
ਤੇ ਜਿਹੜਾ ਮੁਫਤਖੋਰੀ ਵਾਲਾ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ ਕੰਮ ਨੂੰ?
ਮੁਫਤਖੋਰੀ ਵਾਲਾ ਸਰ ਸਮਝਿਆ ਨਹੀਂ ਮੈਂ।
ਹਾਂਜੀ, ਜਿਵੇਂ ਬਿਜਲੀ ਬਿਜਲੀ ਮੁਫਤ ਆ, ਬੁੜੀਆਂ ਦਾ ਕਿਰਾਇਆ ਮੁਫਤ ਆ, ਉਹ ਚੀਜ਼ ਤੁਹਾਨੂੰ ਲੱਗਦਾ ਵੀ ਠੀਕ ਆ ਕਿ ਨਹੀਂ ਠੀਕ?
ਉਹ ਸਰ ਗਲਤ ਹੈ, ਜਿਹੜਾ ਬੁੱਢੀਆਂ ਦਾ ਜਨਾਨੀਆਂ ਦਾ ਜਿਹੜਾ ਕਿਰਾਇਆ ਮਾਫ ਹੈ, ਬਿਲਕੁਲ ਗਲਤ ਹੈ ਸਰ, ਕਿਉਂਕਿ ਉਹ ਜ਼ਿਆਦਾ ਤਾਂ ਜਿਹੜੀਆਂ ਜੋਬ ਕਰਦੀਆਂ ਮੈਡਮਾਂ ਵਗੈਰਾ, ਉਹਨਾਂ ਨੂੰ ਹੀ ਫਾਇਦਾ ਹੈ ਜੀ।
ਹੂੰ ਜੀ।
ਆਮ ਪਬਲਿਕ ਨੂੰ ਤਾਂ ਫਾਇਦਾ ਉਹਦਾ ਹੈ ਨਹੀਂ ਜੀ।
ਹੂੰ
ਕੋਈ ਜਨਾਨੀ ਕੱਪੜਾ ਜਾਂ ਸੌਦਾ ਲੈਣ ਬਾਜ਼ਾਰ ਜਾਊਗੀ, ਸ਼ਾਪਿੰਗ ਕਰੂ, ਕਦੇ ਮਹੀਨੇ ਮੱਸਿਆ ਜਾਣਾ ਜੀ ਉਹਨੇ, ਉਹਦਾ ਕੋਈ ਫਾਇਦਾ ਨਹੀਂ।
ਜੀ ਜੀ, ਧੰਨਵਾਦ ਜੀ। ਹਾਂਜੀ, ਫਿਰ ਕਿਹਨੂੰ ਬਣਾ ਰਹੇ ਹੋ ਐਮਪੀ ਐਤਕੀ?
ਐਮਪੀ ਤਾਂ ਜੀ ਬੀਜੇਪੀ ਨੂੰ ਹੀ ਬਣਾਵਾਂਗੇ ਮੇਰੇ ਹਿਸਾਬ ਨਾਲ, ਬੀਜੇ ਬੀਜੇਪੀ ਨੂੰ।
ਬੀਜੇਪੀ ਨੂੰ, ਸੋਢੀ ਸਾਹਿਬ ਨੂੰ।
ਹਾਂਜੀ।
ਹੂੰ ਜਿਵੇਂ ਬਹੁਤ ਸਾਰੇ ਲੋਕ ਕਹਿ ਰਹੇ ਆ ਵੀ ਬੀਜੇਪੀ ਮੁਕਾਬਲੇ 'ਚ ਨਹੀਂ, ਤਿੰਨ ਕੋਣਾ ਮੁਕਾਬਲਾ ਹੈਗਾ, ਅਕਾਲੀ ਦਲ, ਕਾਂਗਰਸ, ਆਮ।
ਨਹੀਂ ਉਹ ਜੀ, ਉਹ ਲੋਕਾਂ ਦਾ ਹੀ ਹੈ ਜੀ, ਮੈਂ ਮੈਂ ਤਾਂ ਆਪ ਦੀ ਗੱਲ ਕਰ ਰਿਹਾ ਹਾਂ।
ਹਾਂ, ਤੁਹਾਨੂੰ ਲੱਗਦਾ ਵੀ ਬੀਜੇਪੀ ਪੂਰੀ ਮੁਕਾਬਲੇ?
ਹਾਂਜੀ, ਹਾਂਜੀ, ਬੀਜੇਪੀ ਨੂੰ ਵੋਟ ਦੇਵਾਂਗੇ।
ਹਾਂ, ਉਹਦਾ ਕੋਈ ਕਾਰਨ ਦੱਸ ਸਕਦੇ ਹੋ ਵੀ ਬੀਜੇਪੀ ਨੂੰ ਵੋਟ ਪਾਉਣ ਦਾ ਕਾਰਨ ਕੀ ਹੈ? ਤੇ
ਪਿਛਲੇ ਵਾਰੀ ਜੀ ਇਹ ਝਾੜੂ ਵਾਲਾ ਨੂੰ ਤਾਂ ਕੋਈ ਕੰਮ ਕਾਰ ਹੈ ਨਹੀਂ, ਐਵੇਂ ਹੀ ਬਸ
ਹੂੰ
ਇਧਰੋਂ ਆਉਂਦੇ ਆ ਇੱਧਰ ਲੱਗ ਜਾਂਦੇ, ਇਧਰੋਂ ਆਉਂਦੇ ਇੱਧਰ ਲੱਗ ਜਾਂਦੇ।
ਤੁਹਾਡੇ ਬੀਜੇਪੀ ਦੇ ਇੱਥੇ ਲੀਡਰ ਸੁਰਜੀਤ ਕੁਮਾਰ ਜੈਣੀ, ਜੈਣੀ ਸਾਹਿਬ ਦੇ ਸਮਰਥਕ ਹੋ ਤੁਸੀਂ?
ਜਾਣਦੇ। ਹਾਂਜੀ।
ਹੂੰ ਤੇ ਤੁਹਾਨੂੰ ਲੱਗਦਾ ਹੈਗਾ ਵੀ ਜਿਹੜੇ ਸ਼ੇਰ ਸਿੰਘ ਘੁਬਾਇਆ ਉਹ ਟੱਕਰ ਦੇਣਗੇ ਜਾਂ ਕੋਈ ਹੋਰ ਲੀਡਰ ਟੱਕਰ ਚ ਕੌਣ ਆ ਫਿਰ?
ਸ਼ੇਰ ਸਿੰਘ ਘੁਬਾਇਆ ਹੀ ਹੈ ਜੀ ਟੱਕਰ ਤੇ।
ਮਤਲਬ ਬੀਜੇਪੀ ਵਰਸਿਸ ਕਾਂਗਰਸ ਇਹ ਲੱਗਦਾ ਹੈਗਾ।
ਹਾਂਜੀ।
ਹੂੰ ਤੇ ਆਮ ਆਦਮੀ ਪਾਰਟੀ ਨੇ ਕੰਮ ਕੁਮ ਕਰਵਾਏ?
ਕੋਈ ਜੀ ਆਮ ਆਦਮੀ ਪਾਰਟੀ ਸ- ਅਹ ਮਤਲਬ ਉਹ ਜਿਹੜੇ ਹੈਗੇ ਆ ਜੀ ਉਹ ਮਾਨ ਸਾਹਿਬ, ਉਹ ਸਹੀ ਹੈ, ਹੋਰ ਸਾਰੇ ਇਹ ਜਿਹੇ ਹੀ ਹੈ ਜੀ,
ਹੂੰ
ਹੋਰ ਕੋਈ ਕੰਮ ਨਹੀਂ।
ਅੱਛਾ, ਤੁਹਾਨੂੰ ਲੱਗਦਾ ਮੁੱਖ ਮੰਤਰੀ ਸਹੀ ਆ, ਬਾਕੀ ਦਾ?
ਹਾਂ, ਬਾਕੀ ਹੈ ਨਹੀਂ ਜੀ, ਉਹ ਅੱਠ ਅੱਠ ਨੌ ਨੌ ਪੜ੍ਹਿਆ, ਉਹਨਾਂ ਨੇ ਕੀ ਕੰਮ ਕਰਨਾ ਜੀ, ਐਵੇਂ ਹੀ ਬਸ।
ਹਾਂ, ਤੇ ਤੁਹਾਡੇ ਜਿਹੜੇ ਇਲਾਕੇ 'ਚ ਲੀਡਰ ਨੇ, ਐਮਐਲਏ ਨੇ ਜਾਂ ਹੋਰ, ਉਹ ਕੰਮ ਕੁਮ ਕਰ ਰਹੇ ਨੇ?
ਹਾਂਜੀ, ਉਹ ਤਾਂ ਕਰ ਰਹੇ।
ਹੂੰ ਪਰ ਫਿਰ ਵੀ ਤੁਸੀਂ ਬੀਜੇਪੀ ਨੂੰ।
ਹਾਂਜੀ।
ਹੂੰ ਤੁਸੀਂ ਉੱਪਰ ਕਿਹਦੀ ਸਰਕਾਰ ਚਾਹੁੰਦੇ ਹੋ, ਉੱਪਰ ਕੌਣ ਆਵੇ?
ਉੱਪਰ ਤਾਂ ਬੀਜੇਪੀ ਆਵੇ ਜੀ, ਅਕਾਲੀ ਦਲ ਆਵੇ, ਬੀਜੇਪੀ ਇੱਕ ਹੀ ਪਾਵੇ।
ਅੱਛਾ, ਤੁਹਾਨੂੰ ਲੱਗਦਾ ਵੀ ਅਕਾਲੀ ਦਲ ਇਕੱਠੇ ਹੋਣਗੇ ਬੀਜੇਪੀ ਨਾਲ?
ਅਖਬਾਰਾਂ 'ਚ ਤਾਂ ਰੋਜ਼ ਆਉਂਦੇ ਆ ਜੀ, ਹੋ ਗਏ ਇਕੱਠੇ, ਹੋ ਗਏ ਇਕੱਠੇ, ਪਤਾ ਨਹੀਂ ਹੋਏ ਕਿ ਨਹੀਂ ਹੋਏ।
ਹਾਂ ਹਾਂ, ਹੂੰ ਠੀਕ ਹੈ ਜੀ, ਧੰਨਵਾਦ। ਹਾਂਜੀ, ਕੀ ਲੱਗਦਾ ਜੀ ਐਤਕੀ ਫਿਰ ਕਿਹੜਾ ਲੀਡਰ ਦਾ ਦਬਦਬਾ ਗਾ?
ਸਭ ਤੋਂ ਸਾਡੇ ਤਾਂ ਇੱਥੇ ਕਾਂਗਰਸ ਦਾ ਹੀ ਹੋਣਾ ਹੈ।
ਹਾਂ, ਸ਼ੇਰ ਸਿੰਘ ਘੁਬਾਇਆ।
ਹਾਂ, ਸ਼ੇਰ ਸਿੰਘ ਘੁਬਾਇਆ ਸਾਹਿਬ।
ਤੇ ਜਿਹੜੇ ਬੌਬੀ ਮਾਨ ਨੇ, ਜੋਰਾ ਸਿੰਘ ਮਾਨ ਦੇ ਬੇਟੇ, ਉਹਨਾਂ ਦਾ ਕਿਵੇਂ ਆ?
ਉਹ ਤਾਂ ਮੁਸ਼ਕਲ ਹੀ ਅੱਗੇ ਹੁਣ।
ਮੁਸ਼ਕਲ ਆ।
ਹਾਂ।
ਤੇ ਕਾਕਾ ਬਰਾੜ ਆਮ ਆਦਮੀ ਪਾਰਟੀ ਦੇ ਨੇ?
ਆਮ ਆਦਮੀ ਵਾਲੇ ਸਾਡੇ ਪਿੰਡ ਦਾ ਕੁਝ ਕੀਤਾ ਨਹੀਂ,
ਹੈ ਨਹੀਂ ਤੁਹਾਡੇ ਪਿੰਡ?
ਕੋਈ ਕੁਝ ਨਹੀਂ ਕੀਤਾ ਸਾਡੇ ਪਿੰਡ।
ਹੂੰ
ਕੋਈ ਨਵੀਂ ਗ੍ਰਾਂਟ, ਕੋਈ ਨਵੀਂ ਚੀਜ਼ ਨਹੀਂ ਬਣੀ ਇਹਨਾਂ ਚਾਰ ਸਾਲਾਂ 'ਚ।
ਹੂੰ ਤੇ ਬੀਜੇਪੀ
ਬੀਜੇਪੀ ਉਹ ਨਹੀਂ ਜੀ, ਬੀਜੇਪੀ ਨੂੰ ਸਪੋਰਟ ਨਹੀਂ।
ਨਹੀਂ ਸਪੋਰਟ? ਜਿਵੇਂ ਤੁਹਾਡੇ ਤਾਂ ਇੱਥੇ ਸੁਰਜੀਤ ਕੁਮਾਰ ਜੈਣੀ ਪੁਰਾਣੇ ਲੀਡਰ ਰਹੇ ਨੇ।
ਪੁਰਾਣੇ ਲੀਡਰ ਹੈ ਉਹ, ਪੁਰਾਣੇ ਟਾਈਮ ਸੀ, ਪੁਰਾਣੇ ਪੁਰਾਣੇ ਹੋ ਗਏ ਹੁਣ। ਹੁਣ ਕੋਈ ਨਵਾਂ ਲਿਆਵਾਂਗੇ।
ਹੂੰ ਹੁਣ ਨਵਾਂ ਨਹੀਂ, ਸ਼ੇਰ ਸਿੰਘ ਘੁਬਾਇਆ ਵੀ
ਹਾਂ, ਉਹ ਪੁਰਾਣਾ ਨਹੀਂ, ਮੁੰਡਾ ਤਾਂ ਨਵਾਂ ਹੈਗਾ।
ਨਹੀਂ, ਮੁੰਡਾ ਤਾਂ ਹੈਗਾ, ਐਤਕੀ ਤਾਂ ਬਜ਼ੁਰਗ ਖੜੇ ਹੋਏ ਆ।
ਬਜ਼ੁਰਗ ਖੜਾ ਹੋਇਆ ਤੇ ਕਿ ਮੁੰਡੇ ਨੂੰ ਮੁੰਡੇ ਨੂੰ ਸਪੋਰਟ ਮਿਲੇਗੀ ਉਹਦੀ।
ਹਾਂ, ਉਹਨਾਂ ਦੇ ਬਜ਼ੁਰਗ ਪਹਿਲਾਂ ਅਕਾਲੀ ਦਲ ਚ ਸੀ, ਹੁਣ ਕਾਂਗਰਸ ਚ। ਚੌਥਾ ਇਲੈਕਸ਼ਨ ਐਤਕੀ ਉਹਨਾਂ ਦਾ ਐਮਪੀ ਦਾ।
ਹਾਂ ਹਾਂ, ਪੱਕਾ ਇਲੈਕਸ਼ਨ, ਵੱਡਾ ਇਲੈਕਸ਼ਨ ਹੈਗਾ।
ਆ ਆ ਫਿਰ ਬੰਦੇ ਤਾਂ ਪੁਰਾਣੀ ਆ।
ਹਾਂ, ਨਹੀਂ, ਆਪ ਤਾਂ ਪੁਰਾਣਾ ਹੀ ਹੈ, ਪਰ ਸਪੋਰਟ ਉਹਨਾਂ ਨੂੰ ਕਰਦੇ ਆ ਜੀ।
ਹਾਂ, ਹਾਂ, ਅੱਛਾ, ਸੁਰਜੀਤ ਕੁਮਾਰ ਜਿਆਣੀ ਤੁਹਾਨੂੰ ਪੁਰਾਣੇ ਲੱਗਦੇ ਜਾਂ ਨਵੇਂ?
ਉਹਨਾਂ ਦੇ ਵਿਚਾਲੇ ਤਾਂ ਨਵੇਂ ਹੀ ਹੈ। ਸੁਰਜੀਤ ਕੁਮਾਰ ਜਿਆਣੀ ਦਾ ਪੁਰਾਣਾ ਕਦੋਂ ਦਾ, ਕਿੰਨੇ ਸਾਲ ਅੱਗੇ ਬਣਾਇਆ, ਇੱਥੇ ਤੇ ਕੁਝ ਕੀਤਾ ਨਹੀਂ।
ਹੂੰ
ਬੜਾ ਸਪੋਰਟ ਕੀਤਾ ਸੀ ਪਹਿਲਾਂ ਸ਼ੁਰੂ ਸ਼ੁਰੂ 'ਚ।
ਹੂੰ ਤੇ ਜੋਰਾ ਮਾਨ ਨੇ ਕੋਈ ਕੰਮ ਕਰਵਾਇਆ? ਉੱਨੀ ਸੌ ਅਠਾਨਵੇਂ ਤੋਂ ਲੈ ਕੇ ਹੁਣ ਤੱਕ ਲਗਾਤਾਰ ਅਕਾਲੀ ਦਲ ਦੇ ਐਮਪੀ ਹੈ ਇੱਥੇ।
ਹਾਂ, ਨਹੀਂ, ਉਦੋਂ ਆਪਦੇ ਟਾਈਮ 'ਚ ਕਰਵਾਇਆ ਉਹਨਾਂ ਦੇ, ਉਦੋਂ ਫਿਰ ਇਹ ਜਿਹੀਆਂ ਗਰੰਟਾਂ ਸੀ, ਇਹ ਜਿਹੇ ਕੰਮ ਸੀ ਬੜੇ ਟਾਈਮ 'ਚ।
ਹਾਂ ਹੂੰ ਹੂੰ
ਹੁਣ ਮੁੰਡੇ ਦਾ ਕੀ ਪਤਾ ਕਿਹੋ ਜਿਹਾ।
ਹੂੰ ਪਰ ਤੁਹਾਨੂੰ ਘੁਬਾਇਆ ਸਾਹਿਬ ਦੇ ਮੁੰਡੇ ਦਾ ਪਤਾ ਵੀ ਉਹ ਠੀਕ ਆ।
ਉਹ ਤਾਂ ਹੁਣ ਪੰਜ ਸਾਲ ਹੋਣੇ ਕਰਕੇ ਗਿਆ ਨਾ ਇੱਥੇ।
ਹਾਂ, ਅੱਛਾ, ਉਹਨੇ ਕਰਾਇਆ ਕਾਂਗਰਸ ਸਰਕਾਰ ਨੇ ਕੰਮ।
ਹਾਂ, ਕਰਾਇਆ।
ਹੂੰ ਤੇ ਮੁੱਖ ਮੰਤਰੀ ਸਾਹਿਬ ਬਾਰੇ ਕੁਝ ਕਹਿਣਾ ਚਾਹੋਗੇ? ਉਹ ਕਿਵੇਂ, ਉਹਨਾਂ ਦਾ ਕੰਮ ਕਿਵੇਂ ਲੱਗਦਾ?
ਨਹੀਂ, ਉਹ ਆਪ ਤਾਂ ਮਾਨ ਸਾਹਿਬ ਤਾਂ ਸਾਫ ਸੁਥਰੇ ਹੀ ਹੈ ਤੇ ਬਾਕੀ ਸਾਡੇ ਪਿੰਡ ਕੰਮ ਨਹੀਂ ਹੈ, ਨਜ਼ਾਰਾ ਨਹੀਂ ਆਇਆ।
ਕੰਮ ਨਹੀਂ ਇੱਧਰ ਬਾਰਡਰ ਏਰੀਏ 'ਚ ਹੋਰ ਕਿਤੇ ਕੋਈ ਕੰਮ ਕੁੰਮ ਲੱਗਦਾ? ਬਾਰਡਰ ਵਾਸਤੇ ਕੋਈ ਨਵੀਂ ਸਕੀਮ ਜਾਂ ਕੋਈ ਸਪੈਸ਼ਲ?
ਨਾ, ਬਾਰਡਰ ਵਾਸਤੇ ਤਾਂ ਕੋਈ ਨਵੀਂ ਸਕੀਮ ਨਹੀਂ। ਬਾਰਡਰ ਤੇ ਅਸੀਂ ਆਪ ਹੀ ਹੈ, ਬਾਰਡਰ 'ਚ ਹੀ ਹੈਗੇ ਆ,
ਹਾਂ, ਬਾਰਡਰ ਤੇ ਹੀ ਹੋ ਤੁਸੀਂ। ਹਾਂ
ਪਰ ਕੋਈ ਇਹ ਜਿਹੀ ਨਈ ਸਕੀਮ ਨਹੀਂ ਦਿੱਤੀ।
ਹਾਂ, ਤੁਹਾਡੇ ਉਹ ਮੁਹੱਲਾ ਕਲੀਨਿਕ ਜਿਹੜੀਆਂ ਫ੍ਰੀ ਦਵਾਈਆਂ ਦਵਾਈਆਂ ਮਿਲਦੀਆਂ,
ਸਾਡੇ ਤਾਂ ਅਜੇ ਬਣਿਆ ਨਹੀਂ ਕੋਈ ਮੁਹੱਲਾ ਕਲੀਨਿਕ।
ਤੁਹਾਡੇ ਹੈ ਨਹੀਂ ਕੋਈ?
ਹਾਂ, ਨਾ ਕੋਈ ਹਜ਼ਾਰ ਰੁਪਈਆ ਵਾਲਾ ਆਇਆ, ਨਾ ਕੋਈ ਮੁਹੱਲਾ ਕਲੀਨਿਕ ਆਇਆ।
ਨਹੀਂ, ਹਜ਼ਾਰ ਰੁਪਈਆ ਤਾਂ ਬੁੜੀਆਂ ਨੂੰ ਮਿਲਣਾ ਇਸ।
ਹਾਂ, ਉਹ ਤਾਂ ਬੁੜੀਆਂ ਸਾਡੇ ਘਰੇ ਬੁੜੀਆਂ ਹੀ ਹੈ, ਅਸੀਂ ਕਿਹੜਾ ਬਗੈਰ ਬੁੜੀਆਂ ਵਾਲੇ ਹੈਗੇ।
ਹਾਂ, ਨਹੀਂ ਮਿਲਿਆ।
ਹਾਂ, ਮਾਤਾ ਦੋ ਬੁੜੀਆਂ,
ਹੂੰ
ਕੁਛ ਨਹੀਂ ਮਿਲਿਆ ਇੱਥੇ ਤਾਂ।
ਹੂੰ ਤੇ ਜਿਹੜਾ ਫ੍ਰੀ ਉਹ ਤਾਂ ਮਿਲ ਗਿਆ ਉਹਨਾਂ ਨੂੰ ਬੱਸ ਵਾਲਾ ਤਾਂ, ਉਹ ਤਾਂ ਠੀਕ ਆ ਕਿ ਉਹ ਠੀਕ ਨਹੀਂ?
ਹਾਂ, ਉਹਨਾਂ ਨੇ ਕਿੱਥੇ ਬੱਸ ਜਾਣਾ, ਉਹ ਤੇ ਖੇਤ ਜਾਂਦੀਆਂ ਵਿਚਾਰੀਆਂ, ਬਸ ਚੜੀਏ ਨਹੀਂ।
ਹਾਂ
ਉਹ ਤਾਂ ਜੋਬ ਵਾਲਿਆਂ ਨੂੰ ਫਾਇਦਾ ਹੈਗਾ।
ਹਾਂ, ਤੇ ਫ੍ਰੀ ਬਿਜਲੀ ਵਾਲਾ ਕਿਵੇਂ ਆ, ਉਹ ਠੀਕ ਹੈ?
ਉਹ ਠੀਕ ਹੈ, ਉਹ ਸਾਨੂੰ ਠੀਕ ਹੈ, ਗਰੀਬ ਬੰਦਿਆਂ ਨੂੰ ਕੋਈ ਬਿੱਲ ਤਾਂ ਨਹੀਂ ਭਰਨਾ ਪੈਂਦਾ, ਉਹ ਤਾਂ ਠੀਕ ਹੈ।
ਹਾਂ
ਉਹ ਤਾਂ ਪੁਰਾਣੀ ਸਕੀਮ ਚੱਲੀ ਜਾਂਦੀ ਹੈ ਫਿਰ, ਇਹਨਾਂ ਦੀ ਤਾਂ ਨਹੀਂ, ਝਾੜੂ ਵਾਲਿਆਂ ਦੀ।
ਹੂੰ ਹਾਂ, ਨਹੀਂ ਇਹਨਾਂ ਨੇ ਯੂਨਿਟਾਂ ਤਿੰਨ ਸੌ ਕਰਤੀਆਂ ਨਾ, ਛੇ ਸੌ।
ਹਾਂ, ਯੂਨਿਟਾਂ ਦਾ ਅਸੀਂ ਕਿਹੜੇ ਏਸੀ ਲਾਏ ਆ, ਸਾਨੂੰ ਅੰਨੀ ਕੋਈ ਨਹੀਂ ਮੁੱਕਦੀ ਸੀ ਦੋ ਸੌ।
ਹੂੰ ਠੀਕ ਹੈ ਜੀ, ਧੰਨਵਾਦ। ਹਾਂਜੀ ਬਾਈ ਜੀ, ਫਿਰੋਜ਼ਪੁਰ ਏਰੀਏ 'ਚ ਕਿਹੜੀ ਪਾਰਟੀ ਦਾ ਦਬਦਬਾ ਲੱਗ ਰਿਹਾ ਜੀ?
ਪਾਰਟੀ ਦਾ ਦਮਦਮਾ ਜੀ ਦੇਖੋ ਜੀ, ਕਹਿ ਨਹੀਂ ਸਕਦੇ ਕੁਛ।
ਹਾਂ ਹਾਂ, ਮੁਕਾਬਲਾ ਕਿਵੇਂ ਲੱਗ ਰਿਹਾ? ਜਿਵੇਂ ਇਧਰੋਂ ਬੌਬੀ ਮਾਨ ਨੇ, ਸ਼ੇਰ ਸਿੰਘ ਘੁਬਾਇਆ ਨੇ ਕਾਂਗਰਸ ਵੱਲੋਂ, ਆਮ ਆਦਮੀ ਪਾਰਟੀ ਦੇ ਕਾਕਾ ਬਰਾੜ ਜੀ ਨੇ, ਸੋਢੀ ਜੀ ਨੇ ਬੀਜੇਪੀ ਦੇ, ਕੀ ਲੱਗ ਰਿਹਾ ਚਾਰੇ ਪਾਰਟੀਆਂ ਤੋਂ ਕਿਹੜੀ ਪਾਰਟੀ ਭਾਰੂ ਰੂ?
ਹਾਂਜੀ, ਇਹ ਅਕਾਲੀ ਦਲ ਜਾ ਰਿਹਾ ਜੀ।
ਅਕਾਲੀ ਦਲ।
ਹਾਂਜੀ,
ਤੇ ਮੁਕਾਬਲਾ ਕਿਹਦੇ ਨਾਲ ਆ ਜੀ ਉਹਨਾਂ ਦਾ?
ਆ ਝਾੜੂ ਵਾਲਿਆਂ ਨਾਲ ਜੀ ਮੁਕਾਬਲਾ ਪੂਰਾ।
ਕਾਕਾ ਬਰਾੜ ਜੀ ਨਾਲ।
ਹਾਂਜੀ,
ਜੀ। ਤੇ ਤੁਹਾਡੇ ਪਿੰਡ ਦੇ ਵਿੱਚ ਜਾਂ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਕੋਈ ਪਿਛਲੇ ਦੋ ਸਾਲਾਂ ਦੇ ਵਿੱਚ ਕੰਮਕਾਰ ਹੋਏ, ਕੋਈ ਫਰਕ ਲੱਗਿਆ ਤੁਹਾਨੂੰ?
ਕੋਈ ਫਰਕ ਨਹੀਂ ਜੀ, ਕੋਈ ਫਰਕ ਨਹੀਂ ਗਾ ਜੀ।
ਹਾਂ, ਤੇ ਨਸ਼ੇ ਨੂੰ ਲੈ ਕੇ ਕਿਵੇਂ ਆ ਤੁਹਾਡੇ ਇਲਾਕੇ 'ਚ ਜਾਂ ਆਲੇ ਦੁਆਲੇ ਦੇ ਇਲਾਕੇ 'ਚ, ਵਧਿਆ ਘਟਿਆ ਜਾਂ ਕਿਵੇਂ ਆ?
ਸਾਡੇ ਥੋੜਾ ਜਿਹਾ ਫਰਕ ਹੈ ਜੀ, ਅੱਗੇ ਬਹੁਤ ਜ਼ਿਆਦਾ ਹੈਗਾ ਨਸ਼ਾ, ਸਾਡੇ ਥੋੜਾ ਜਿਹਾ ਫਰਕ ਆ।
ਜ਼ਿਆਦਾ। ਹਾਂ, ਤੇ ਮੁਫਤ ਬਿਜਲੀ ਦਾ ਪ੍ਰਭਾਵ ਰਹੂਗਾ ਇਹ ਵੋਟਾਂ ਤੇ, ਜਾਂ ਜਿਹੜਾ ਮੁਫਤ ਲੇਡੀਜ਼ ਨੂੰ ਬੱਸਾਂ ਵਾਲਾ ਦਿੱਤਾ ਉਹਦਾ ਪ੍ਰਭਾਵ ਰਹੂਗਾ?
ਦੇਖੋ ਜੀ, ਕਹਿ ਨਹੀਂ ਸਕਦੇ ਕੁਛ ਜੀ, ਕੀ ਮਾਹੌਲ ਆ ਜੀ ਦੇਖੋ।
ਹੂੰ ਜੀ, ਧੰਨਵਾਦ। ਹਾਂਜੀ ਬਾਈ ਜੀ, ਕੀ ਕਹਿੰਦਾ ਜੀ ਫਿਰੋਜ਼ਪੁਰ ਇਲਾਕਾ ਤੁਹਾਡਾ?
ਵਧੀਆ ਜੀ, ਓਕੇ ਸਾਰੇ।
ਹੂੰ ਕਿਹਦਾ ਦਬਦਬਾ ਲੱਗ ਰਿਹਾ ਹੈਗਾ?
ਦਬਦਬਾ ਜੀ ਸਾਰੇ ਹੀ ਆ ਜੀ ਵਧੀਆ।
ਹੂੰ ਫੇਰ ਵੀ ਕੋਈ ਦੋ ਬੰਦੇ ਹੋਣਗੇ, ਦੋ ਪਾਰਟੀਆਂ, ਤਿੰਨ ਪਾਰਟੀਆਂ, ਕੀ ਲੱਗਦਾਗਾ?
ਅਕਾਲੀ ਦਲ ਤੇ ਪੰਜੇ ਵਾਲੇ।
ਹਾਂ,
ਸੋਢੀ ਦਾ ਥੋੜ੍ਹਾ ਜਿਹਾ ਘੱਟ ਹੈ ਜੀ ਸਾਡੇ।
ਹਾਂ, ਤੁਹਾਨੂੰ ਲੱਗਦਾ ਵੀ ਅਕਾਲੀ ਦਲ ਤੇ ਪੰਜੇ ਵਾਲਿਆਂ ਦਾ ਮੁਕਾਬਲਾ?
ਹਾਂਜੀ।
ਹਾਂ, ਤੇ ਜਿਹੜੇ ਆਮ ਆਦਮੀ ਪਾਰਟੀ ਉਹਦਾ ਕਿਵੇਂ ਲੱਗਦਾ ਬਾਈ?
ਉਹਦਾ ਵੀ ਹੈਗਾ, ਉਹਦਾ ਥੋੜ੍ਹਾ ਜਿਹਾ ਘੱਟ ਹੈ ਜੀ।
ਹੂੰ। ਤੇ ਜਿਹੜੇ ਵੱਡੇ ਵੱਡੇ ਬੋਰਡ ਲੱਗੇ ਆ, ਇਸ਼ਤਿਹਾਰ ਲੱਗੇ ਆ, ਜਿੰਨੇ ਕੰਮ ਸਰਕਾਰ ਗਿਣਾ ਰਹੀ ਆ, ਉਹ ਕੰਮ ਤੁਹਾਨੂੰ ਲੱਗਦਾ ਪ੍ਰਭਾਵ ਪਾਉਣਗੇ ਵੋਟਾਂ ਤੇ?
ਹਾਂਜੀ, ਪਊਗਾ ਪ੍ਰਭਾਵ ਜੀ।
ਬਿਆਲੀ ਹਜ਼ਾਰ ਨੌਕਰੀ, ਤੁਹਾਡੇ ਪਿੰਡ 'ਚ ਨੌਕਰੀ ਮਿਲੀ ਕਿਸੇ ਨੂੰ?
ਨੌਕਰੀਆਂ ਮਿਲੀਆਂ ਜੀ ਸਾਡੇ।
ਤੁਹਾਡੇ ਨੌਕਰੀਆਂ ਮਿਲੀਆਂ?
ਹਾਂਜੀ, ਘੱਟੋ ਘੱਟ ਚਾਰ ਪੰਜ ਮੁੰਡੇ ਲੱਗੇ ਆ।
ਹੂੰ। ਚਾਰ ਪੰਜ ਲੱਗਿਆ।
ਕੋਈ ਫੌਜੀ ਲੱਗਿਆ, ਕੋਈ ਪੁਲਿਸ 'ਚ ਲੱਗੇ ਆ।
ਹੂੰ। ਪੰਜਾਬ ਸਰਕਾਰ 'ਚ ਆ, ਹੁਣ ਵਾਲੀ ਸਰਕਾਰ 'ਚ ਲੱਗੇ?
ਹਾਂਜੀ, ਲੱਗੇ ਆ ਜੀ।
ਹਾਂ, ਤੇ ਫਿਰ ਤੁਸੀਂ ਮੁਕਾਬਲਾ ਕਹਿ ਰਹੇ ਹੋ ਵੀ ਕਾਂਗਰਸ ਤੇ ਅਕਾਲੀ ਦਲ ਦਾ ਗਾ, ਆਮ ਆਦਮੀ ਪਾਰਟੀ ਦਾ ਕਿਉਂ ਨਹੀਂ?
ਕੰਮ ਹੈਗੇ ਆ ਲੋਕ, ਪਹਿਲਾਂ ਸੀਗਾ ਬਾਹਲਾ ਬਦਲਾਅ 'ਚ, ਹੁਣ ਥੋੜ੍ਹਾ ਜਿਹਾ ਘੱਟ ਆ ਜੀ।
ਹੂੰ ਜੀ, ਹੁਣ ਘੱਟ ਆ। ਹਾਂਜੀ ਬਾਈ ਜੀ, ਕੀ ਲੱਗਦਾ ਜੀ ਫਿਰੋਜ਼ਪੁਰ ਕੌਣ ਬਣੂ ਐਮਪੀ?
ਫਿਰੋਜ਼ਪੁਰ ਅਕਾਲੀ ਦਲ ਜਿੱਤੂਗਾ, ਬਹੁਤ ਰੀਡ ਨਾਲ ਜਿੱਤੂਗਾ ਅਕਾਲੀ ਦਲ।
ਹਾਂ।
ਇੱਥੇ ਹੋਰ ਕਿਸੇ ਦਾ ਕੋਈ ਦਬਾਅ ਨਹੀਂਗਾ।
ਸ਼ੇਰ ਸਿੰਘ ਘੁਬਾਇਆ?
ਨਾ, ਸ਼ੇਰ ਸਿੰਘ ਪਾਇਆ ਇੱਥੇ ਆਇਆ ਹੀ ਨਹੀਂਗਾ, ਵੜਿਆ ਹੀ ਨਹੀਂਗਾ।
ਹੂੰ।
ਅੱਗੇ ਅਕਾਲੀ ਦਲ ਚ ਜਿੱਤਿਆ ਸੀਗਾ ਉਹ।
ਹੂੰ।
ਅਠਾਨਵੇਂ ਤੋਂ ਅਕਾਲੀ ਦਲ ਦਾ ਦਬਾਅ ਹੈ।
ਹਾਂ,
ਫਿਰੋਜ਼ਪੁਰ ਚ ਅਕਾਲੀ ਦਲ ਹੀ ਜਿੱਤੂਗਾ।
ਤੁਹਾਨੂੰ ਲੱਗਦਾ ਜਿਵੇਂ ਅਠਾਨਵੇਂ ਤੋਂ ਐਮਪੀ ਅਕਾਲੀ ਦਲ ਦਾ ਬਣਦਾ, ਐਤਕੀ ਫੇਰ ਐਮਪੀ ਬਣ?
ਹਾਂ, ਅਕਾਲੀ ਦਲ ਦਾ ਹੀ ਜਿੱਤੂਗਾ।
ਹੂੰ। ਤੇ ਜਿਹੜੇ ਸੋਢੀ ਸਾਹਿਬ ਨੇ ਬੀਜੇਪੀ ਦੇ?
ਸੋਢੀ ਸਾਹਿਬ ਤਾਂ ਅੱਗੇ ਸਮਾਂ ਸਾਡੇ ਪਿੰਡ ਵੋਟ ਪੈ ਜਾਂਦੀ ਸੀ, ਹੁਣ ਨਹੀਂ ਪੈਂਦੀ।
ਹੂੰ।
ਹੁਣ ਕਿਸਾਨਾਂ ਦਾ ਵਿਰੋਧ ਆ ਉਹਨਾਂ ਨਾਲ।
ਹੂੰ। ਤੇ ਮੁਕਤਸਰ ਵਾਲੇ ਕਾਕਾ ਬਰਾੜ ਜੀ?
ਕਾਕੇ ਨੂੰ ਪਹਿਲਾਂ ਵਾਹ ਬਣੀ ਸੀਗੀ, ਉਦੋਂ ਪੈ ਗਈਆਂ, ਹੁਣ ਤਾਂ ਕੋਈ ਜਾਂਦਾ ਹੀ ਨਹੀਂ ਉਹਨਾਂ ਕੰਨੀ ਨੂੰ।
ਹੂੰ। ਕੰਮ ਕੁਮ ਹੋ ਰਹੇ ਆ ਸਰਕਾਰ 'ਚ?
ਕੰਮ ਨਹੀਂ ਹੋਏ ਨਾ, ਕੰਮ ਕੀ ਕਿਸੇ ਦਾ ਕੰਮ ਨਹੀਂ ਹੋਇਆਗਾ।
ਹੂੰ। ਜਿਵੇਂ ਕਹਿੰਦੇ ਵੀ ਬਿਜਲੀ ਬੁਜਲੀ ਫੁੱਲ ਆ ਰਹੀ ਆ ਖੇਤਾਂ 'ਚ।
ਬਿਜਲੀ ਦਾ ਅੱਗੇ ਵੀ ਅਕਾਲੀ ਦਲ ਨੇ ਵੀ ਦਿੱਤੀ ਸੀ ਦੋ ਸੌ ਫ੍ਰੀ, ਦੋ ਸੌ ਯੂਨਿਟ।
ਹਾਂ।
ਉਹ ਤਾਂ ਉੱਥੇ ਹੀ ਆ ਸਿਸਟਮ ਇੰਨਾ ਵੀ ਇਹਨਾਂ ਨੇ ਆਖਤਾ ਮੁਫਤ ਆ ਬਿਜਲੀ, ਦੋ ਸੌ ਯੂਨਿਟ ਹੀ ਬਾਲਦਾ ਗਰੀਬ।
ਹਾਂ ਜੀ। ਇਹ ਬੌਬੀ ਕੇ ਵਧੀਆ ਕੰਮ ਕਰਵਾ ਰਹੇ?
ਬੋਵੀ ਕੇ ਕੰਮ, ਬੋਵੀ ਕੇ ਤਾਂ ਆਏ ਹੀ ਨਹੀਂ ਗੇ, ਕੰਮ ਆਪੇ ਕਰਾਉਣਗੇ ਜੇ ਆਉਣਗੇ ਤਾਂ।
ਹੂੰ।
ਅਜੇ ਆਏ ਨਹੀਂ, ਦਸ ਸਾਲ ਪਿਛਾਂਹ ਬੋਵੀ ਕੇ ਤਾਂ।
ਪਹਿਲਾਂ ਰਹੇ ਆ ਸਰਕਾਰਾਂ ਦੇ ਵਿੱਚ।
ਉਦੋਂ ਕਰਾਏ ਆ, ਸਾਡੀਆਂ ਸੜਕਾਂ ਬੋਵੀ ਕਹਿਣਾ ਹੀ ਬਣਾਈਆਂ।
ਹਾਂ ਜੀ, ਧੰਨਵਾਦ।